ਪੰਜਵੀਂ ਧਮਕੀ ਆ ਜਾਂਦੀ ਹੈ, ਜਾਣੀ ਕਿ ਲਗਾਤਾਰ ਧਮਕੀਆਂ ਦਾ ਸਿਲਸਿਲਾ ਗ੍ਰਿਫਤਾਰੀ ਤੋਂ ਬਾਅਦ ਵੀ ਨਹੀਂ ਰੁਕ ਰਿਹਾ। ਇਹ ਹੁਣ ਹਾਲਾਤ ਕਿੱਧਰ ਨੂੰ ਵਧਣ ਨੂੰ ਤੁਹਾਨੂੰ ਲੱਗ ਰਹੇ ਨੇ?
ਇਹ ਸੱਚ ਅਜੇ ਤੱਕ ਸਾਹਮਣੇ ਲਿਆਉਣਾ ਕਿਹਦੀ ਜ਼ਿੰਮੇਵਾਰੀ ਹੈ? ਸੋ ਗੰਭੀਰਤਾ ਕਿਉਂ ਨਹੀਂ ਹੈ?
ਜੀ।
ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ bhagwant mann ਹੋਰਾਂ ਨੇ ਆਪਣੀ ਰਿਹਾਇਸ਼ ਤੇ ਪੁਲਿਸ ਅਧਿਕਾਰੀਆਂ ਨਾਲ ਮੀਟਿੰਗ ਕੀਤੀ, ਉਹਨਾਂ ਨੂੰ ਹਦਾਇਤ ਕਰਤੀ, ਉਸ ਤੋਂ ਬਾਅਦ ਸਰਚ ਆਪਰੇਸ਼ਨ ਚੱਲ ਰਿਹਾ ਜੀ, ਨਜ਼ਰ ਰੱਖੀ ਜਾ ਰਹੀ ਹੈ, ਟੀਮਾਂ ਤਾਮਿਲਨਾਡੂ ਵੀ ਗਈਆਂ ਨੇ।
ਹੂੰ।
ਜਿੱਥੇ ਜਿੱਥੇ ਪੰਜਾਬੀ ਭਾਈਚਾਰਾ ਵੱਸਦਾ, ਸਿੱਖ ਭਾਈਚਾਰਾ ਵੱਸਦਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣ ਵਾਲੇ, ਸੱਚਖੰਡ ਸ੍ਰੀ ਦਰਬਾਰ ਸਾਹਿਬ 'ਚ ਆਸਥਾ ਰੱਖਣ ਵਾਲੇ ਜਿੱਥੇ ਜਿੱਥੇ ਲੋਕ ਵੱਸਦੇ ਨੇ, ਉੱਥੇ ਸਾਰਿਆਂ ਦੇ ਵਿੱਚ ਇਸ ਨੂੰ ਲੈ ਕੇ ਮਤਲਬ ਜਾਣਨਾ ਚਾਹੁੰਦੇ ਨੇ ਕਿ ਮਾਮਲਾ ਹੈ ਕੀ,
ਜੀ। ਗ੍ਰਿਫਤਾਰੀ ਤੋਂ ਬਾਅਦ ਫਿਰ ਜਿਹੜੀ sgpc ਨੂੰ ਇੱਕ ਹੋਰ ਉਸੇ ਤਰੀਕੇ ਨਾਲ ਆਰਡੀਐਕਸ ਨੂੰ ਲੈ ਕੇ ਮੇਲ ਆ ਚੁੱਕੀ ਹੈ।
ਕਿ ਇਹ ਇੱਕ ਵਿਅਕਤੀ ਦੀ ਦਿਮਾਗੀ ਸ਼ਰਾਰਤ ਨਹੀਂ ਹੋ ਸਕਦੀ, ਇਹਦੇ ਪਿੱਛੇ ਕੋਈ ਗਰੋਹ ਹੈ, ਕੋਈ ਸਾਜ਼ਿਸ਼ ਧਿਰ ਹੈ, ਕੋਈ ਰਾਜਨੀਤਿਕ ਸਾਜ਼ਿਸ਼ ਹੈ, ਕੋਈ ਧਾਰਮਿਕ ਸਾਜ਼ਿਸ਼ ਹੈ, ਕੋਈ ਸਮਾਜ ਨੂੰ ਤੋੜਨ ਦੀ ਸਾਜ਼ਿਸ਼ ਹੈ।
ਹੂੰ।
ਕੌਣ ਹੈ ਇਹਦੇ ਪਿੱਛੇ, ਕਿਹੜੀ ਸਾਜ਼ਿਸ਼ ਧਿਰ ਹੈ? ਸੋ ਇਸ ਲਈ ਅਜਿਹੇ ਕੰਮਾਂ ਪਿੱਛੇ ਕੋਈ ਇੱਕ ਵਿਅਕਤੀ ਨਹੀਂ ਹੁੰਦਾ। ਕੰਪਿਊਟਰ ਤੋਂ ਕਿਤੋਂ ਮੇਲ ਕਰਦੇ ਹੋ ਤਾਂ ਕੱਲੀ ਈਮੇਲ ਦੇ ਨਾਲ ਤਾਂ ਨਹੀਂ ਮੇਲ ਹੁੰਦੀ ਨਾ, ਨੈੱਟ ਵੀ ਚਾਹੀਦਾ ਤੁਹਾਨੂੰ, ਹੈ ਨਾ, ਉੱਥੇ ਕੀਬੋਰਡ ਵੀ ਹੋਣਾ ਉਹਦੇ ਤੇ, ਹੈਂ, ਤਾਂ ਲਿਖਣ ਲਈ ਉੱਥੇ ਉਹਦੇ 'ਚ ਫੌਂਟ ਵੀ ਹੋਣੇ ਚਾਹੀਦੇ ਨੇ, ਉਹ ਸਾਰਾ ਕੁਛ ਹੈ।
ਹੂੰ। ਹੂੰ।
ਸੋ ਉਸੇ ਤਰ੍ਹਾਂ ਮਤਲਬ ਜਿਹੜੇ ਬੰਦੇ ਨੇ ਇੱਕ ਨੇ ਭੇਜਿਆ, ਉਹ ਤਾਂ ਇਕੱਲਾ ਭੇਜਣ ਵਾਲਾ ਮੈਸੇਂਜਰ ਹੋਊਗਾ।
ਹੂੰ। ਇਸੇ ਮਾਮਲੇ ਤੇ ਸਰਕਾਰ ਗੰਭੀਰ ਨਹੀਂ ਲੱਗ ਰਹੀ। ਉਹ ਕਹਿੰਦੇ ਕਿ ਜੇਕਰ 2-3 ਦਿਨਾਂ ਦੇ ਵਿੱਚ ਕੋਈ ਤਣ ਪੱਤਣ ਜਿਹੜੀ ਕੰਡੇ ਕਹਾਣੀ ਨਾ ਲਾਈ ਤਾਂ ਫਿਰ ਅਸੀਂ ਕੇਂਦਰ ਦੇ ਨਾਲ ਮੁਲਾਕਾਤ ਕਰਾਂਗੇ।
ਕਿ ਉਹ ਪਰਮਾਨੈਂਟ ਕੰਟਰੋਲ ਲੈਣ ਦੀ ਕਵਾਇਦ ਨਾ ਹੋ ਜਾਵੇ ਕਿਤੇ ਕਿ ਕੋਈ ਨਾ ਜੀ ਹੁਣ ਅਸੀਂ ਉਹ ਚੈੱਕ ਕਰਾਂਗੇ, ਅਸੀਂ ਉਹ ਦੇਖਾਂਗੇ, ਹੈ ਨਾ, ਇੱਥੋਂ ਹੀ ਬੰਦਿਆਂ ਨੂੰ ਚੱਕਣ ਲੱਗ ਜਾਇਆ ਕਰਨਗੇ, ਇਹ ਵੀ ਸ਼ੱਕੀ ਹੈ ਜੀ, ਇਹ ਵੀ ਸ਼ੱਕੀ ਹੈ ਜੀ, ਉਹ ਵੀ ਹੈ ਜੀ, ਹੈ ਨਾ, ਕੁਛ ਉਲਟਾ ਹੀ ਨਾ ਹੋ ਜਾਵੇ, ਇਹ ਵੀ ਨਜ਼ਰ ਰੱਖਣ ਦੀ।
ਹੂੰ। ਹੂੰ। ਜੀ। ਜੀ। ਜੀ।
ਵਿਰੋਧੀ ਧਿਰ ਦੇ ਲੀਡਰ ਆ ਗਏ ਪ੍ਰਤਾਪ ਬਾਜਵਾ ਹੋਰੀ, ਮਤਲਬ ਠੀਕ ਹੈ, ਉਹਨਾਂ ਨੂੰ ਮੌਕੇ ਦੀ ਨਜ਼ਾਕਤ ਲੱਗੀ ਹੋਣੀ ਕਿ ਚਲੋ ਜੀ ਜੇ ਸਰਕਾਰ ਨਹੀਂ ਪਹੁੰਚਦੀ ਮੈਂ ਪਹੁੰਚ ਕੇ ਮੀਡੀਆ 'ਚ ਤਾਂ ਆਵਾਂ, ਪਰ ਸਰਕਾਰ ਨੂੰ ਖੁਦ ਪਹੁੰਚਣਾ ਚਾਹੀਦਾ, ਕੇਂਦਰ ਦੀ ਹੈ ਚਾਹੇ ਸੂਬੇ ਦੀ ਹੈ।
ਹੂੰ। ਹੂੰ। ਹੂੰ।
ਮੁੱਖ ਮੰਤਰੀ ਸਾਹਿਬ ਖੁਦ ਕਹਿਣਾ sgpc ਨੂੰ ਕਿ ਆਓ ਜੀ ਆਪਾਂ ਬੈਠ ਕੇ ਵਿਚਾਰੀਏ ਮਸਲਾ ਕੀ, ਮੈਨੂੰ ਵੀ ਦੱਸੋ ਕਿ ਕਿਤੇ ਜਿਹੜੇ ਕਹਿੰਦੇ ਆ ਕਿ 50 ਕਿਲੋਮੀਟਰ ਤੱਕ ਸਾਡਾ ਕੰਟਰੋਲ ਹੈ, ਉਹ ਹੁਣ ਇਸ ਚੁਗਿਰਦੇ ਨੂੰ ਕੰਟਰੋਲ ਕਰਨ ਆ ਜਾਣ ਕਿਤੇ ਕਿ ਇੱਥੇ ਸਾਡੀਆਂ ਯੂਨਿਟਾਂ, ਸਾਡੀਆਂ ਮਸ਼ੀਨਰੀ, ਸਾਡੇ ਉਹ ਸਾਇਰਨ ਜੇ ਮਾਰਦੇ ਵਾਲੇ ਉਹ ਬੰਦਿਆਂ ਦੇ ਉੱਤੇ ਲੱਗਣ, ਟੌਂ ਟੌਂ ਜੇ ਚੈੱਕ ਕਰੀਏ ਅਸੀਂ ਤੇ ਆਪਣੀਆਂ ਮਸ਼ੀਨਾਂ ਚੋਂ ਲੰਘਾਈਏ ਬੰਦਿਆਂ ਨੂੰ, ਸ਼ਰਧਾਲੂਆਂ ਨੂੰ, ਤੇ ਸਾਡੇ ਉਰੇ ਫੋਰਸ ਖੜੀ ਹੋਵੇ।
ਜੀ। ਹੂੰ। ਜੀ।
ਇਹ ਵੀ ਇੱਕ
ਪਰ ਇਸ ਤਰ੍ਹਾਂ ਦੇ ਵਿਚਾਲੇ ਸਰ ਕੋਈ ਚਰਚਾਵਾਂ ਇਹ ਵੀ ਨੇ ਕਿ ਇਸੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀਆਂ ਚੋਣਾਂ ਹੋਣੀਆਂ ਨੇ ਉਹ ਵੀ ਅੱਗੇ ਗਾਂਹ ਹੋ ਸਕਦੀਆਂ ਨੇ।
ਤੁਸੀਂ ਚੋਣ ਕਰਾ ਕੇ ਤਿਆਰ ਨਹੀਂ, ਕਿਉਂ ਬਈ?
ਜੀ।
ਹੁਣ ਤਾਂ ਅਕਾਲੀ ਬੀਜੇਪੀ ਦੀ ਸਾਂਝ ਪਹਿਲਾਂ ਤਾਂ ਕਹਿ ਦਈਏ ਕਿ ਚੱਲ akali dal ਰੋਕਦਾ ਹੋਣਾ ਕਿ ਬਈ ਸਾਡੇ ਕੰਟਰੋਲ 'ਚ ਕੱਲ੍ਹ ਨੂੰ ਸਾਡੇ ਹੱਥੋਂ ਨਾ ਚੱਲ ਜਾਵੇ, ਚਲੋ ਚੱਲੀ ਜਾਣ ਤੋਂ।
ਹੂੰ।
ਕਿੰਨੇ ਮੈਂਬਰ ਇਸ ਦੁਨੀਆ ਤੋਂ ਤੁਰ ਗਏ, ਕਿੰਨੇ ਵਿਦੇਸ਼ਾਂ ਨੂੰ ਤੁਰ ਗਏ, ਹੈਂ, ਆਹ ਉਹਨਾਂ ਵਿੱਚੋਂ ਕੱਢ ਕੇ ਆਪਣੀ ਵੱਖਰੀ ਕਮੇਟੀ ਬਣਾ ਗਿਆ, ਦਿੱਲੀ ਪਹਿਲਾਂ ਵੱਖਰਾ।
ਜੀ।
18 ਦਿਨ ਉੱਪਰ ਹੋ ਗਏ। ਜੇ ਗੰਭੀਰਤਾ ਹੋਵੇ ਤੁਸੀਂ ਜਾਂ ਕਾਰਜਕਾਲ ਵਧਾਉਂਦੇ ਕਿ ਚਲੋ ਜੀ ਹੁਣ ਤੁਸੀਂ ਆ ਵੋਟਰ ਸੁਧਾਈ ਸਧੂਈ ਦਾ ਕੰਮ ਕੀਤਾ, ਲਿਸਟਾਂ ਬਣੀਆਂ, 50 ਲੱਖ ਦੇ ਕਰੀਬ ਵੋਟਰ ਰਜਿਸਟਰਡ ਹੋਇਆ, ਤੁਸੀਂ ਹੁਣ ਜਾਂਦੇ ਜਾਂਦੇ ਮਹੀਨਾ ਹੋਰ ਲੈ ਲਓ, ਚੋਣ ਕਰਾ ਜਾਓ, ਜਾਂ ਤੁਸੀਂ ਉਹਨਾਂ ਦਾ ਕਾਰਜਕਾਲ ਵਧਾਉਂਦੇ ਜਾਂ ਨਵੇਂ ਦੀ ਨਿਯੁਕਤੀ ਕਰਦੇ।
ਜੀ ਜੀ। ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਹੈ, ਕਰਤਾਰਪੁਰ ਕੋਰੀਡੋਰ, ਉਹ ਵੀ ਬੰਦ ਹੋ ਜਾਂਦਾ। ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਬਹੁਤ ਵਾਰ ਉਮੀਦਾਂ ਜਾਗਦੀਆਂ ਨੇ ਕਿ ਕਦੋਂ ਅਸੀਂ ਮੁੜ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦੇ ਲਈ ਜਾਵਾਂਗੇ, ਕਦੋਂ ਲਾਂਘਾ ਖੁੱਲੇਗਾ। ਤੇ ਹੁਣ ਖਬਰ ਆ ਰਹੀ ਹੈ, ਇੱਕ ਸੁਖਦ ਖਬਰ ਹੈ ਕਿ SGPC ਨੇ ਮੁੜ ਤੋਂ ਪਾਸਪੋਰਟ, ਆਧਾਰ ਕਾਰਡ ਵੈਰੀਫਿਕੇਸ਼ਨ ਲਈ ਮੰਗੇ ਨੇ। ਉਹ ਕਹਿੰਦੇ ਕਿ ਇਸ ਵਾਰ ਵੀ ਨਵੰਬਰ ਦੇ ਵਿੱਚ ਇੱਕ ਜੱਥਾ ਜਾਵੇਗਾ।
ਤੇ ਸਵਾਲ ਤਾਂ ਭਾਰਤ ਸਰਕਾਰ ਦਾ ਕਿ ਭਾਰਤ ਸਰਕਾਰ ਨਾਲ SGPC ਨੇ ਤਾਲਮੇਲ ਕਰ ਲਿਆ, ਉਸ ਹਾਮੀ ਤੋਂ ਬਾਅਦ ਪਾਸਪੋਰਟ ਮੰਗੇ ਨੇ ਜਾਂ ਪਾਸਪੋਰਟ ਮੰਗਣ ਤੋਂ ਬਾਅਦ ਮਨਜ਼ੂਰੀ ਲੈਣ ਲਈ ਜਾਣਗੇ।
ਹੂੰ ਹੂੰ
ਜੇ ਉਹ ਨਾ ਕਰ ਦਿੰਦੇ ਨੇ ਫਿਰ ਦਿਲਾਂ ਨੂੰ ਜ਼ਿਆਦਾ ਠੇਸ ਪਹੁੰਚਦੀ ਹੈ ਕਿ ਉਹ ਤੋਂ ਪਹਿਲਾਂ ਹੀ ਕੋਈ ਨੁਕਤਾ ਸਾਂਝਾ ਹੋਇਆ।
ਹੂੰ
ਯਾਦ ਹੈ ਜਦੋਂ 550 ਸਾਲਾ ਸੀਗਾ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ, ਉਸ ਸਮੇਂ ਵੀ ਮਾਹੌਲ ਕਾਫੀ ਤਣਾਅ ਵਾਲਾ ਸੀ।
ਜੀ। ਪੰਜਾਬ ਦੇ ਕਿਸਾਨਾਂ ਨੂੰ ਲੈ ਕੇ ਬਹੁਤ ਵੱਡੀ ਖਬਰ ਹੈ ਕਿ ਸੰਯੁਕਤ ਕਿਸਾਨ ਮੋਰਚੇ ਨੇ ਅੱਜ ਇੱਕ ਸਰਬਦਲ ਦੀ ਰਾਜਨੀਤਿਕ ਪਾਰਟੀਆਂ ਦੀ ਇੱਕ ਚੰਡੀਗੜ੍ਹ ਦੇ ਵਿੱਚ ਬੈਠਕ ਬੁਲਾਈ ਸੀ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਨਹੀਂ ਪਹੁੰਚੀ, ਕਾਂਗਰਸ ਨਹੀਂ ਪਹੁੰਚੀ। ਤੁਸੀਂ ਉਸ ਬੈਠਕ ਨੂੰ ਕਿਸ ਤਰੀਕੇ ਦੇਖਦੇ ਹੋ ਕਿ ਕਿਸਾਨ?
ਕਾਂਗਰਸ ਦਾ ਨੁਮਾਇੰਦੇ ਅੱਧੀ ਬੈਠਕ, ਪੌਣੀ ਬੈਠਕ ਨਿਬੜਨ ਤੋਂ ਬਾਅਦ ਆਏ, ਹੈ ਨਾ, ਮਤਲਬ ਕਿ ਨਾਭਾ ਹੋਰੀ ਉੱਥੋਂ ਜਿਹੜੇ MLA ਵੀ ਰਹੇ ਨੇ, ਮੰਤਰੀ ਵੀ ਰਹੇ ਨੇ, ਉਹ ਕਹਿੰਦੇ ਵੀ ਕਿ ਮੈਨੂੰ ਤਾਂ ਪਤਾ ਹੀ ਦੇਰ ਨਾਲ ਲੱਗਾ।
ਹੂੰ ਹੂੰ ਜੀ।
ਇਹ ਸਾਰੇ ਪਹਿਲੂ ਦੇ ਵਿੱਚ ਕੁੱਲ ਮਿਲਾ ਕੇ ਮੁੱਦਾ ਇਹ ਬਣਿਆ ਕਿ ਕੀ ਪੰਜਾਬ ਨੂੰ ਇੰਨੇ ਮਹਿੰਗੇ ਘਰਾਂ ਦੀ, ਮਕਾਨਾਂ ਦੀ ਲੋੜ ਹੈ ਜਿੰਨੇ ਮਹਿੰਗੇ ਘਰਾਂ ਮਕਾਨਾਂ ਦੇ ਲਈ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ? ਨਾ ਅੱਗੇ ਕਿਸੇ ਨੂੰ ਕੋਈ ਸੌਦਾ ਕਰ ਸਕਦਾ ਹੈ, ਨਾ ਕੋਈ ਮਤਲਬ ਕਿ ਹੋਰ ਕੋਈ ਇਹਦੇ ਨਾਲ ਸੰਬੰਧਿਤ ਇੱਥੇ ਕੋਈ ਇੱਟ ਲਾ ਸਕਦਾ, ਰੂੜੀ ਲਾ ਸਕਦਾ।
ਜੀ।
ਜੋ ਕੁਝ ਨਹੀਂ ਕਰ ਸਕਦਾ ਤਾਂ ਫਿਰ ਉਹਦਾ ਜ਼ਮੀਨ ਦਾ ਮਾਲਕ ਹੀ ਨਹੀਂ ਹੈ।
ਹੂੰ।
ਜੇ ਕੋਈ ਧੇਲਾ ਦਿੱਤਾ ਨਹੀਂ, ਤੁਸੀਂ ਕੁਝ ਕੀਤਾ ਨਹੀਂ। ਤੇ ਜਿਹੜਾ ਇਹ ਖੇਲ ਹੈ ਕਿ ਵੀ ਤੇਤੋਂ ਜੇ ਇੰਨੀ ਲਵਾਂਗੇ ਤਾਂ ਉਹਦੇ ਵਿੱਚੋਂ 20% ਤੈਨੂੰ ਮੋੜਾਂਗੇ।
ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ ਇੱਕ ਵਾਰ ਫਿਰ ਤੋਂ ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੀਆਂ ਕੁਝ ਖਾਸ ਮੁੱਦਿਆਂ ਦੇ ਉੱਪਰ ਜਾਂ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਸ੍ਰੀ ਦਰਬਾਰ ਸਾਹਿਬ ਦਾ ਮੁੱਦਾ ਅੱਜ ਛੇਵਾਂ ਦਿਨ ਆ, ਪੰਜਵੀਂ ਧਮਕੀ ਆ ਚੁੱਕੀ ਆ। ਇੱਕ ਬੰਦਾ ਜਿਹੜਾ ਸ਼ੁਭਮ ਸੂਦ ਨਾਂ ਦਾ ਜਿਹੜਾ ਵਿਅਕਤੀ ਹੈ, ਅਜਿਹਾ ਕੋਈ ਨਾਮ ਦੱਸਿਆ ਜਾ ਰਿਹਾ, ਉਹ ਗ੍ਰਿਫਤਾਰ ਵੀ ਕੀਤਾ ਗਿਆ, ਸੌਫਟਵੇਅਰ ਇੰਜੀਨੀਅਰ ਦੱਸਿਆ ਜਾ ਰਿਹਾ, ਪਰ ਉਸ ਦੀ ਗ੍ਰਿਫਤਾਰੀ ਤੋਂ ਬਾਅਦ SGPC ਨੂੰ ਫਿਰ ਮੇਲ ਆ ਜਾਂਦੀ ਹੈ ਧਮਕੀ ਨੂੰ ਲੈ ਕੇ, RDX ਨੂੰ ਲੈ ਕੇ।
ਇਹ ਮਸਲਾ ਕਿੱਧਰ ਨੂੰ ਜਾ ਰਿਹਾ, ਇਸ ਦੇ ਪਿੱਛੇ ਸਾਜ਼ਿਸ਼ ਕਿਸ ਦੀ ਹੈ, ਇਹ ਸਾਰੇ ਮਸਲੇ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਪਰ ਇਸ ਦੇ ਨਾਲ ਇੱਕ ਕਿਸਾਨੀ ਦੇ ਨਾਲ ਜੁੜਿਆ ਮਸਲਾ, ਲੈਂਡ ਪੂਲਿੰਗ ਦਾ ਮਸਲਾ, ਕਿ ਜਿਸ ਨੂੰ ਲੈ ਕੇ ਹਾਲਾਂਕਿ akali dal ਧਰਨਾ ਲਗਾ ਚੁੱਕਿਆ, ਕਾਂਗਰਸ, ਇੱਥੋਂ ਤੱਕ ਜਿਹੜੇ ਲੁਧਿਆਣਾ ਜਿਸ ਦੇ ਵਿੱਚ ਵੱਡੇ ਪੱਧਰ ਤੇ ਲੈਂਡ ਪੂਲਿੰਗ ਕਰਨ ਦੀ ਸਰਕਾਰ ਕਹਿ ਰਹੀ ਹੈ, ਉੱਥੇ ਦੇ ਲੋਕ ਵੀ ਵਿਰੋਧ ਕਰ ਰਹੇ ਨੇ, ਸੜਕਾਂ ਤੇ ਆਉਣ ਬਾਰੇ ਵੀ ਜਿਹੜਾ ਲੋਕ ਗੱਲਾਂ ਕਰ ਰਹੇ ਨੇ ਕਿ ਜੇਕਰ ਸਾਡੀ ਜ਼ਮੀਨ ਇਸ ਤਰੀਕੇ ਐਕਵਾਇਰ ਹੋਵੇਗੀ ਤਾਂ ਅਸੀਂ ਸੜਕਾਂ ਤੇ ਆਵਾਂਗੇ। ਇਸ ਨੂੰ ਲੈ ਕੇ ਅੱਜ ਕਿਸਾਨਾਂ ਨੇ, SKM ਨੇ ਜਿਹੜਾ ਸਾਰੀਆਂ ਰਾਜਨੀਤਿਕ ਪਾਰਟੀਆਂ ਬੁਲਾਈਆਂ ਸੀ, ਜਿਸ ਦੇ ਵਿੱਚ ਕਾਂਗਰਸ ਉਸ ਤਰੀਕੇ ਨਹੀਂ ਪਹੁੰਚੀ, ਆਮ ਆਦਮੀ ਪਾਰਟੀ ਤਾਂ ਪਹੁੰਚੀ ਨਹੀਂ। ਤਾਂ ਇਸੇ ਮਸਲਿਆਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ deepak sharma chanarthal ਜੀ ਜੁੜ ਚੁੱਕੇ ਨੇ। ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਚੀਮਾ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤਾਂ ਸਰ, ਸ੍ਰੀ ਦਰਬਾਰ ਸਾਹਿਬ ਦੀ ਜਿਸ ਤਰੀਕੇ ਆਪਾਂ ਉਹਨਾਂ ਦੀ ਸੁਰੱਖਿਆ ਦੀ, ਸ੍ਰੀ ਦਰਬਾਰ ਸਾਹਿਬ ਦੀ ਸੁਰੱਖਿਆ ਨੂੰ ਲੈ ਕੇ ਬੀਤੇ ਦਿਨ ਵੀ ਗੱਲ ਕਰ ਚੁੱਕੇ ਹਾਂ ਕਿ ਇਸ ਦੇ ਪਿੱਛੇ ਸਾਜ਼ਿਸ਼ ਕੀ ਆ, ਕਿ ਪਤਾ ਨਹੀਂ ਲੱਗ ਰਿਹਾ, ਜਿਸ ਤਰੀਕੇ ਆਪਾਂ ਗੱਲ ਕਰ ਰਹੇ ਸੀ ਕਿ ਪਿਛਲੇ ਦਿਨਾਂ ਤੋਂ ਪਤਾ ਹੀ ਨਹੀਂ ਲੱਗ ਰਿਹਾ ਕਿ ਮੇਲਾ ਕਰੀ ਕੌਣ ਜਾ ਰਿਹਾ। ਹਾਲਾਂਕਿ ਅੱਜ ਇੱਕ ਵਿਅਕਤੀ ਸ਼ੱਕ ਦੇ ਆਧਾਰ ਤੇ ਫੜਿਆ ਗਿਆ ਜਿਹੜਾ, ਉਸ ਤੋਂ ਬਾਅਦ ਇੱਕ ਅਗਲੀ ਈਮੇਲ ਫੇਰ ਆ ਜਾਂਦੀ ਹੈ, ਛੇਵੇਂ ਦਿਨ ਦੇ ਵਿੱਚ ਜਿਹੜੀ ਤਕਰੀਬਨ ਪੰਜਵੀਂ ਧਮਕੀ ਆ ਜਾਂਦੀ ਹੈ, ਜਾਣੀ ਕਿ ਲਗਾਤਾਰ ਧਮਕੀਆਂ ਦਾ ਸਿਲਸਿਲਾ ਗ੍ਰਿਫਤਾਰੀ ਤੋਂ ਬਾਅਦ ਵੀ ਨਹੀਂ ਰੁਕ ਰਿਹਾ। ਇਹ ਹੁਣ ਹਾਲਾਤ ਕਿੱਧਰ ਨੂੰ ਵਧਣ ਨੂੰ ਤੁਹਾਨੂੰ ਲੱਗ ਰਹੇ ਨੇ?
ਬਿਲਕੁਲ, ਕੱਲ ਦੇਰ ਸ਼ਾਮ ਇਹ ਖਬਰ ਸਾਹਮਣੇ ਆਉਣ ਲੱਗ ਪਈ ਸੀ ਕਿ ਪੰਜਾਬ ਪੁਲਿਸ ਨੇ ਇੱਕ ਬੰਦਾ ਚੱਕਿਆ, ਕਨੈਕਸ਼ਨ ਤਾਮਿਲਨਾਡੂ ਨਾਲ ਵੀ ਜੁੜਦਾ ਹੈ। ਇਹ ਸਾਰੇ ਮਾਮਲੇ ਦੇ ਵਿੱਚ ਹਰਿਆਣੇ ਨਾਲ ਸੰਬੰਧਿਤ ਉਹ ਮੁੰਡਾ ਹੈ ਜੀ, ਉਹ ਪਹਿਲਾਂ ਕੰਪਨੀ 'ਚ ਕੰਮ ਕਰਦਾ ਰਿਹਾ, ਸੌਫਟ ਇੰਜੀਨੀਅਰ ਦਾ ਵਾਸਤਾ ਉਹਦਾ, ਸੋ ਗ੍ਰਿਫਤਾਰ ਕਰ ਲਿਆ ਜੀ।
ਹੂੰ ਹੂੰ
ਉਹ ਹੁਣ ਮਨਸ਼ਾ ਪਤਾ ਕਰਨੀ ਉਹਦੇ ਪਿੱਛੇ ਕੌਣ ਹੈ ਜੀ, ਕਿਵੇਂ ਹੈ ਜੀ। ਉਹ ਕਹਿੰਦੇ ਵੀ ਇਹਦੇ ਨਾਲ ਤਾਮਿਲਨਾਡੂ ਦੇ ਕੁਝ ਮੁੱਦੇ ਚੁੱਕੇ ਜਾ ਰਹੇ ਨੇ, ਉਹਨਾਂ ਦੇ ਆਧਾਰ ਦੇ ਉੱਤੇ ਪਾਈ ਜਾ ਰਹੀ ਹੈ।
ਹੂੰ
ਸ੍ਰੀ ਦਰਬਾਰ ਸਾਹਿਬ ਦਾ ਮੁੱਦਾ ਜਾਣ ਕੇ ਟੈਗ ਕੀਤਾ ਜਾ ਰਿਹਾ ਹੈ।
ਹੂੰ
ਮੈਂ ਕਹਿੰਦਾ ਜਾਣ ਕੇ ਹੈ ਜਾਂ ਅਣਜਾਣਪਣੇ 'ਚ ਹੈ ਜਾਂ ਸ਼ਰਾਰਤਨ ਹੈ ਜਾਂ ਸਾਜ਼ਿਸ਼ਨ ਹੈ, ਇਹ ਪਤਾ ਲਵਾਉਣਾ ਕਿਹਦੀ ਜ਼ਿੰਮੇਵਾਰੀ ਹੈ?
ਹੂੰ
ਇਹ ਸੱਚ ਅਜੇ ਤੱਕ ਸਾਹਮਣੇ ਲਿਆਉਣਾ ਕਿਹਦੀ ਜ਼ਿੰਮੇਵਾਰੀ ਹੈ?
ਹੂੰ ਬਿਲਕੁਲ ਜੀ।
ਸੋ ਗੰਭੀਰਤਾ ਕਿਉਂ ਨਹੀਂ ਹੈ?
ਜੀ।
ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ bhagwant mann ਹੋਰਾਂ ਨੇ ਆਪਣੀ ਰਿਹਾਇਸ਼ ਤੇ ਪੁਲਿਸ ਅਧਿਕਾਰੀਆਂ ਨਾਲ ਮੀਟਿੰਗ ਕੀਤੀ, ਉਹਨਾਂ ਨੂੰ ਹਦਾਇਤ ਕਰਤੀ, ਉਸ ਤੋਂ ਬਾਅਦ ਸਰਚ ਆਪਰੇਸ਼ਨ ਚੱਲ ਰਿਹਾ ਜੀ, ਨਜ਼ਰ ਰੱਖੀ ਜਾ ਰਹੀ ਹੈ, ਟੀਮਾਂ ਤਾਮਿਲਨਾਡੂ ਵੀ ਗਈਆਂ ਨੇ।
ਹੂੰ
ਇਹ ਨਹੀਂ ਗਾ ਕਿ ਸਰਗਰਮੀ ਨਹੀਂ ਫੜੀ।
ਜੀ ਜੀ ਬਿਲਕੁਲ।
ਹੁਣ ਮੁੱਖ ਮੰਤਰੀ ਦੀ ਮੀਟਿੰਗ ਤੋਂ ਬਾਅਦ, ਕਿਉਂਕਿ ਉਹ ਗ੍ਰਹਿ ਮੰਤਰਾਲਾ ਵੀ ਉਹਨਾਂ ਕੋਲ, ਪੁਲਿਸ ਦਾ ਕੰਟਰੋਲ ਵੀ ਉਹਨਾਂ ਕੋਲ ਹੈ, ਔਰ ਇਹ ਮੁੱਦਾ ਵਿਸ਼ਵ ਪੱਧਰ ਤੇ ਵੱਡਾ ਬਣ ਗਿਆ।
ਹੂੰ
ਜਿੱਥੇ ਜਿੱਥੇ ਪੰਜਾਬੀ ਭਾਈਚਾਰਾ ਵੱਸਦਾ, ਸਿੱਖ ਭਾਈਚਾਰਾ ਵੱਸਦਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣ ਵਾਲੇ, ਸੱਚਖੰਡ ਸ੍ਰੀ ਦਰਬਾਰ ਸਾਹਿਬ 'ਚ ਆਸਥਾ ਰੱਖਣ ਵਾਲੇ ਜਿੱਥੇ ਜਿੱਥੇ ਲੋਕ ਵੱਸਦੇ ਨੇ, ਉੱਥੇ ਸਾਰਿਆਂ ਦੇ ਵਿੱਚ ਇਸ ਨੂੰ ਲੈ ਕੇ ਮਤਲਬ ਜਾਣਨਾ ਚਾਹੁੰਦੇ ਨੇ ਕਿ ਮਾਮਲਾ ਹੈ ਕੀ, ਕੌਣ ਕਰ ਰਿਹਾ, ਕਿਉਂ ਕਰ ਰਿਹਾ, ਇਹ ਜਿਹੇ ਪਿੱਛੇ ਕਿਉਂ।
ਜੀ। ਹੂੰ
ਹੁਣ ਕਹਿੰਦੇ ਜੀ ਦੁਬੇ ਨਾਮ ਦਾ ਬੰਦਾ ਫੜ ਲਿਆ, ਹੁਣ ਦੱਸਿਓ ਜੀ ਕਿ ਇਹਦੇ ਪਿੱਛੇ ਕਿਹੜੀ ISI ਹੈ ਤੇ ਕਿਹੜਾ ਪਾਕਿਸਤਾਨ ਹੈ ਜੀ, ਕੌਣ ਹੈ, ਇਹ ਵੀ ਜਾਣਕਾਰੀ ਦੱਸ ਦੇਣ।
ਜੀ। ਹੂੰ
ਹਰ ਗੱਲ ਦਾ ਜੇ ਕਨੈਕਸ਼ਨ ਉਹਨਾਂ ਨਾਲ ਜੁੜਦਾ, ਕੀ ਇਹਦੇ ਨਾਲ ਵੀ ਜੁੜਦਾ, ਦੱਸ ਦਿਓ ਨਾ ਫਿਰ।
ਹੂੰ
ਸੋ ਇਹਦੇ ਪਿੱਛੇ ਕੌਣ ਹੈ, ਇਹ ਸੱਚ ਸਾਹਮਣੇ ਆਉਣਾ ਚਾਹੀਦਾ।
ਹੂੰ
ਇਸ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਇਹ ਕਿਉਂ ਕੀਤਾ ਗਿਆ, ਇਹਦੇ ਪਿੱਛੇ ਕਾਰਨ ਕੀ ਹੈ।
ਹੂੰ
ਮੈਂ ਕਹਿੰਦਾ ਚਾਹੇ ਕੋਈ ਪੱਖ ਹੋਵੇ, ਉਹ ਸਾਹਮਣੇ ਲਿਆਇਓ।
ਹੂੰ
ਹੁਣ ਸਵਾਲ ਤਾਂ ਇਹ ਹੈ, ਔਰ ਇਹ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ, ਕੇਂਦਰ ਸਰਕਾਰ ਦੀ, ਉਹਨਾਂ ਦੇ ਸੁਰੱਖਿਆ ਦਸਤਿਆਂ ਦੀ, ਸਾਰਿਆਂ ਦੀ ਬਣਦੀ ਹੈ ਜੀ।
ਹੂੰ ਹੂੰ ਪਰ ਇਸ ਦੇ ਵਿਚਾਲੇ ਸਰ ਵੱਡੇ ਸਵਾਲ ਤਾਂ ਫਿਰ ਉਸ ਤੋਂ ਬਾਅਦ ਵੀ ਖੜੇ ਹੁੰਦੇ ਨੇ ਕਿ ਗ੍ਰਿਫਤਾਰੀ ਚਲੋ ਹੋ ਗਈ ਹੈ, ਜਿਹੜੀ ਗ੍ਰਿਫਤਾਰੀ ਤੋਂ ਬਾਅਦ ਫਿਰ ਜਿਹੜੀ SGPC ਨੂੰ ਇੱਕ ਹੋਰ ਉਸੇ ਤਰੀਕੇ ਨਾਲ RDX ਨੂੰ ਲੈ ਕੇ ਮੇਲ ਆ ਚੁੱਕੀ ਹੈ।
ਆਪਾਂ ਕੱਲ ਵੀ ਗੱਲ ਕਰ ਰਹੇ ਸੀਗੇ ਕਿ ਬਈ 3 ਕੁ ਦਿਨਾਂ ਦੇ ਵਿੱਚ 5 ਈਮੇਲ ਤੇ ਆਹ ਗ੍ਰਿਫਤਾਰੀ ਦਾ ਹਵਾਲਾ, ਤਾਂ ਚਲੋ ਖਬਰਾਂ ਤਾਂ ਅੱਜ ਸਾਹਮਣੇ ਆਉਣ ਲੱਗੀਆਂ, ਤਾਂ ਕੱਲ ਬਾਅਦ ਦੁਪਹਿਰ ਦੀ ਹੋਈ ਹੋਈ ਹੈ ਗ੍ਰਿਫਤਾਰੀ, ਤੇ ਉਹ ਤੋਂ ਬਾਅਦ 6ਵੀਂ ਈਮੇਲ ਹੋਰ ਆ ਗਈ SGPC ਦੀ।
ਹੂੰ ਬਿਲਕੁਲ ਜੀ।
ਸੋ ਇਹਦਾ ਮਤਲਬ ਆਪਾਂ ਪਹਿਲਾਂ ਵੀ ਕੱਲ ਵੀ ਗੱਲ ਕਰ ਰਹੇ ਸੀ ਕਿ ਇਹ ਇੱਕ ਵਿਅਕਤੀ ਦੀ ਦਿਮਾਗੀ ਸ਼ਰਾਰਤ ਨਹੀਂ ਹੋ ਸਕਦੀ, ਇਹਦੇ ਪਿੱਛੇ ਕੋਈ ਗਰੋਹ ਹੈ, ਕੋਈ ਸਾਜ਼ਿਸ਼ ਧਿਰ ਹੈ, ਕੋਈ ਰਾਜਨੀਤਿਕ ਸਾਜ਼ਿਸ਼ ਹੈ, ਕੋਈ ਧਾਰਮਿਕ ਸਾਜ਼ਿਸ਼ ਹੈ, ਕੋਈ ਸਮਾਜ ਨੂੰ ਤੋੜਨ ਦੀ ਸਾਜ਼ਿਸ਼ ਹੈ।
ਹੂੰ ਹੂੰ
ਕੌਣ ਹੈ ਇਹਦੇ ਪਿੱਛੇ, ਕਿਹੜੀ ਸਾਜ਼ਿਸ਼ ਧਿਰ ਹੈ? ਸੋ ਇਸ ਲਈ ਅਜਿਹੇ ਕੰਮਾਂ ਪਿੱਛੇ ਕੋਈ ਇੱਕ ਵਿਅਕਤੀ ਨਹੀਂ ਹੁੰਦਾ, ਇਹਦੇ ਪਿੱਛੇ ਪੂਰੀ ਇੱਕ ਟੀਮ ਕੰਮ ਕਰਦੀ ਹੋਊਗੀ ਕੋਈ।
ਹੂੰ
ਸੋ ਉੱਥੇ ਤੱਕ ਪਹੁੰਚਣਾ ਤੇ ਉਹ ਤੋਂ ਅੱਗੇ ਫਿਰ ਮਤਲਬ ਕਿ ਉਹਨਾਂ ਦੇ ਅਸਲੀ ਦਿਮਾਗਾਂ ਤੱਕ ਪਹੁੰਚਣਾ, ਕਿ ਇਹ ਤਾਂ ਟੂਲ ਹੋਣਗੇ ਜਿਹੜੇ ਫੜੇ ਜਾ ਰਹੇ ਨੇ, ਇਹ ਤਾਂ ਟੂਲ ਨੇ।
ਹੂੰ ਹੂੰ
ਜੇ ਮਤਲਬ ਕਿ ਕੰਪਿਊਟਰ ਤੋਂ ਕਿਤੋਂ ਮੇਲ ਕਰਦੇ ਹੋ ਤਾਂ ਕੱਲੀ ਈਮੇਲ ਦੇ ਨਾਲ ਤਾਂ ਨਹੀਂ ਮੇਲ ਹੁੰਦੀ ਨਾ, ਨੈੱਟ ਵੀ ਚਾਹੀਦਾ ਤੁਹਾਨੂੰ, ਹੈ ਨਾ, ਉੱਥੇ ਕੀਬੋਰਡ ਵੀ ਹੋਣਾ ਚਾਹੀਦਾ ਉਹਦੇ ਤੇ, ਤਾਂ ਲਿਖਣ ਲਈ ਉੱਥੇ ਉਹਦੇ 'ਚ ਫੌਂਟ ਵੀ ਹੋਣੇ ਚਾਹੀਦੇ ਨੇ, ਉਹ ਸਾਰਾ ਕੁਝ ਹੈ।
ਹੂੰ ਹੂੰ
ਸੋ ਉਸੇ ਤਰ੍ਹਾਂ ਮਤਲਬ ਜਿਹੜੇ ਬੰਦੇ ਨੇ ਇੱਕ ਨੇ ਭੇਜਿਆ, ਉਹ ਤਾਂ ਇਕੱਲਾ ਭੇਜਣ ਵਾਲਾ ਮੈਸੇਂਜਰ ਹੋਊਗਾ, ਬਾਕੀ ਕੌਣ ਨੇ ਭਜਵਾਇਆ, ਕਿਉਂ ਭਜਵਾਇਆ, ਕਿਹਨੇ ਲਿਖਵਾਇਆ, ਕਿਹਨੇ ਭੇਜੀ, ਕਿਹਨੇ ਜੇ ਪੈਸੇ ਲੈ ਕੇ ਵੀ ਕਰਾ ਰਿਹਾ, ਕੌਣ ਕਰਾ ਰਿਹਾ, ਬਹੁਤ ਕੁਝ ਸੱਚ ਸਾਹਮਣੇ ਆਉਣਾ ਬਾਕੀ।
ਹੂੰ ਜੀ। ਹੂੰ
ਆਪਾਂ ਕੱਲ ਵੀ ਗੱਲ ਕਰ ਰਹੇ ਸੀ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਿਹੜੀ ਸਾਂਝੀਵਾਲਤਾ ਦਾ ਜਿੱਥੋਂ ਸੁਨੇਹਾ ਜਾਂਦਾ ਹੈ, ਜਿੱਥੋਂ ਅੰਮ੍ਰਿਤ ਬਾਣੀ ਗੁਰਬਾਣੀ ਦਾ ਪ੍ਰਚਾਰ ਹੁੰਦਾ ਹੈ, ਹੈ ਨਾ, ਉਹ ਜਿਹੜੀ ਅੰਦਰ ਤੁਹਾਡੇ ਸਭ ਦੁੱਖ ਤਕਲੀਫ ਹਉਮੈ ਹੰਕਾਰ ਨੂੰ ਖਤਮ ਕਰਦੀ ਹੈ, ਉਸ ਸਥਾਨ ਨੂੰ ਕੌਣ ਢਹਿ ਚਾਹੁੰਦਾ, ਉਸ ਸਥਾਨ ਦੇ ਉੱਤੇ ਕੌਣ ਚਾਹੁੰਦਾ ਹਮਲਾ ਕਰਨਾ, ਇਹ ਪਤਾ ਲਗਾਉਣਾ ਬਹੁਤ ਜ਼ਰੂਰੀ ਹੈ।
ਹੂੰ ਹੂੰ ਹੂੰ
ਸੋ ਇਸ ਲਈ ਬੇਸ਼ੱਕ ਜੇ ਆਪਣੇ ਤੌਰ ਤੇ ਕੰਮ ਕਰ ਰਿਹਾ, ਪਰ ਉਹੀ ਜਿਹਾ ਅਜੇ ਸੱਚ ਸਾਹਮਣੇ ਆਉਣਾ ਬਾਕੀ ਹੈ।
ਹੂੰ ਪਰ ਇਹ ਸਭ ਦੇ ਨਾਲ ਸਰ ਹੂੰ ਪਰ ਇਸ ਸਭ ਦੇ ਵਿਚਾਲੇ ਸਰ ਜਿੱਥੇ ਜਿਹੜੇ SGPC ਦੇ ਵੱਲੋਂ ਮੁੱਖ ਸਕੱਤਰ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਉਹ ਕਹਿੰਦੇ ਕਿ ਜਿਸ ਤਰੀਕੇ ਦੀ ਪੰਜਾਬ ਸਰਕਾਰ ਕਾਰਵਾਈ ਲੱਗਦੀ ਹੈ ਕਰ ਰਹੀ ਹੈ, ਸਾਨੂੰ ਇਸੇ ਮਾਮਲੇ ਤੇ ਸਰਕਾਰ ਗੰਭੀਰ ਨਹੀਂ ਲੱਗ ਰਹੀ। ਉਹ ਕਹਿੰਦੇ ਕਿ ਜੇਕਰ 2-3 ਦਿਨਾਂ ਦੇ ਵਿੱਚ ਕੋਈ ਤਣ ਪੱਤਣ ਜਿਹੜੀ ਕੰਡੇ ਕਹਾਣੀ ਨਾ ਲਾਈ ਤਾਂ ਫਿਰ ਅਸੀਂ ਕੇਂਦਰ ਦੇ ਨਾਲ ਮੁਲਾਕਾਤ ਕਰਾਂਗੇ, ਹੋਮ ਮਿਨਿਸਟਰ ਅਮਿਤ ਸ਼ਾਹ ਨਾਲ ਵੀ ਮੁਲਾਕਾਤ ਕਰਾਂਗੇ ਕਿ ਕੇਂਦਰੀ ਏਜੰਸੀਆਂ ਇਸ ਦੇ ਉੱਪਰ ਕਾਰਵਾਈ ਕਰਨ। ਕੀ ਇਸੇ ਤਰੀਕੇ ਕੇਂਦਰੀ ਏਜੰਸੀਆਂ ਪੱਕੇ ਤੌਰ ਤੇ ਤਾਂ ਨਹੀਂ ਜਿਹੜੀ ਸ੍ਰੀ ਦਰਬਾਰ ਸਾਹਿਬ CISF ਲਗਾ ਦੇਣਗੀਆਂ?
ਉਹ ਫਿਕਰ ਆਪਾਂ ਕੱਲ ਵੀ ਪ੍ਰਗਟਾ ਰਹੇ ਸੀ, ਮੈਂ ਅੱਜ ਵੀ ਪ੍ਰਗਟਾ ਰਿਹਾ ਕਿ ਉਹ ਪਰਮਾਨੈਂਟ ਕੰਟਰੋਲ ਲੈਣ ਦੀ ਕਵਾਇਦ ਨਾ ਹੋ ਜਾਵੇ ਕਿਤੇ ਕਿ ਕੋਈ ਨਾ ਜੀ ਹੁਣ ਅਸੀਂ ਉਹ ਚੈੱਕ ਕਰਾਂਗੇ, ਅਸੀਂ ਉਹ ਦੇਖਾਂਗੇ, ਹੈ ਨਾ, ਇੱਥੋਂ ਹੀ ਬੰਦਿਆਂ ਨੂੰ ਚੱਕਣ ਲੱਗ ਜਾਇਆ ਕਰਨਗੇ, ਇਹ ਵੀ ਸ਼ੱਕੀ ਹੈ ਜੀ, ਇਹ ਵੀ ਸ਼ੱਕੀ ਹੈ ਜੀ, ਉਹ ਵੀ ਹੈ ਜੀ, ਹੈ ਨਾ, ਕੁਛ ਉਲਟਾ ਹੀ ਨਾ ਹੋ ਜਾਵੇ।
ਹੂੰ ਹੂੰ ਜੀ ਜੀ
ਇਹ ਵੀ ਨਜ਼ਰ ਰੱਖਣ ਦੀ ਲੋੜ ਕਿ ਇਸ ਮੌਕੇ ਨੂੰ ਕੋਈ ਤਰ੍ਹਾਂ ਆਪਣਾ ਕੈਸ਼ ਕਰਨਾ ਚਾਹਣ।
ਜੀ ਹੂੰ
ਤੇ ਦੂਸਰੀ ਗੱਲ, SGPC ਕਹਿ ਰਹੀ ਹੈ ਕਿ ਅਸੀਂ ਜਾਵਾਂਗੇ ਜੀ ਗ੍ਰਹਿ ਮੰਤਰੀ ਸਾਹਿਬ ਤੱਕ, ਅਸੀਂ ਪੰਜਾਬ ਸਰਕਾਰ ਜੀ, ਮਤਲਬ ਅੱਜ ਵਿਰੋਧੀ ਧਿਰ ਦੇ ਲੀਡਰ ਆ ਗਏ ਪ੍ਰਤਾਪ ਬਾਜਵਾ ਹੋਰੀ, ਮਤਲਬ ਠੀਕ ਹੈ, ਉਹਨਾਂ ਨੂੰ ਮੌਕੇ ਦੀ ਨਜ਼ਾਕਤ ਲੱਗੀ ਹੋਣੀ ਕਿ ਚਲੋ ਜੀ ਜੇ ਸਰਕਾਰ ਨਹੀਂ ਪਹੁੰਚਦੀ ਮੈਂ ਪਹੁੰਚ ਕੇ ਮੀਡੀਆ 'ਚ ਤਾਂ ਆਵਾਂ, ਪਰ ਸਰਕਾਰ ਨੂੰ ਖੁਦ ਬੋਲਣਾ ਚਾਹੀਦਾ, ਕੇਂਦਰ ਦੀ ਹੈ ਚਾਹੇ ਸੂਬੇ ਦੀ ਹੈ।
ਹੂੰ ਹੂੰ ਹੂੰ
ਮੁੱਖ ਮੰਤਰੀ ਸਾਹਿਬ ਖੁਦ ਕਹਿਣਾ SGPC ਨੂੰ ਕਿ ਆਓ ਜੀ ਆਪਾਂ ਬੈਠ ਕੇ ਵਿਚਾਰੀਏ ਮਸਲਾ ਕੀ ਹੈ, ਮੈਨੂੰ ਵੀ ਦੱਸੋ। ਗ੍ਰਹਿ ਮੰਤਰੀ ਖੁਦ ਸੰਪਰਕ ਸਾਧੇ ਪੰਜਾਬ ਦੇ ਵਿੱਚ SGPC ਦੇ ਪ੍ਰਧਾਨ ਨਾਲ।
ਹੂੰ
ਸੋ ਇਸ ਲਈ ਉਹਨਾਂ ਦੀ ਜ਼ਿੰਮੇਵਾਰੀ ਨਹੀਂ, ਸਰਕਾਰ ਦੀ ਜ਼ਿੰਮੇਵਾਰੀ ਨਹੀਂ।
ਜੀ
ਅਸੀਂ ਜਾ ਕੇ ਕੁੰਡਾ ਖੜਕਾ ਕੇ ਦੱਸਾਂਗੇ ਤਾਂ ਹੀ ਸੁਣਨਾ, ਉਹਨਾਂ ਦੀ ਆਪਣੀ ਜ਼ਿੰਮੇਵਾਰੀ ਕੀ ਹੈ?
ਹੂੰ ਹੂੰ
ਸੋ ਇਸ ਲਈ ਇਹ ਬਿਲਕੁਲ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ, ਫਿਕਰ ਖੜਾ ਹੈ ਕਿ ਕਿਤੇ ਜਿਹੜੇ ਕਹਿੰਦੇ ਆ ਕਿ 50 ਕਿਲੋਮੀਟਰ ਤੱਕ ਸਾਡਾ ਕੰਟਰੋਲ ਹੈ, ਉਹ ਹੁਣ ਇਸ ਚੁਗਿਰਦੇ ਨੂੰ ਕੰਟਰੋਲ ਕਰਨ ਆ ਜਾਣ ਕਿਤੇ ਕਿ ਇੱਥੇ ਸਾਡੀਆਂ ਯੂਨਿਟਾਂ, ਸਾਡੀਆਂ ਮਸ਼ੀਨਰੀ, ਸਾਡੇ ਉਹ ਸਾਇਰਨ ਜੇ ਮਾਰਦੇ ਵਾਲੇ ਉਹ ਬੰਦਿਆਂ ਦੇ ਉੱਤੇ ਲੱਗਣ, ਟੌਂ ਟੌਂ ਜੇ ਚੈੱਕ ਕਰੀਏ ਅਸੀਂ ਤੇ ਆਪਣੀਆਂ ਮਸ਼ੀਨਾਂ ਚੋਂ ਲੰਘਾਈਏ ਬੰਦਿਆਂ ਨੂੰ, ਸ਼ਰਧਾਲੂਆਂ ਨੂੰ, ਤੇ ਸਾਡੇ ਉਰੇ ਫੋਰਸ ਖੜੀ ਹੋਵੇ।
ਹੂੰ ਜੀ ਹੂੰ ਜੀ।
ਇਹ ਵੀ ਇੱਕ
ਪਰ ਇਸ ਤਰ੍ਹਾਂ ਦੇ ਵਿਚਾਲੇ ਸਰ ਕੋਈ ਚਰਚਾਵਾਂ ਇਹ ਵੀ ਨੇ ਕਿ ਇਸੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀਆਂ ਚੋਣਾਂ ਹੋਣੀਆਂ ਨੇ ਉਹ ਵੀ ਅੱਗੇ ਗਾਂਹ ਹੋ ਸਕਦੀਆਂ ਨੇ।
ਨਹੀਂ, ਉਹ ਤਾਂ ਹੋ ਹੀ ਨਹੀਂ ਰਹੀਆਂ। ਮਤਲਬ ਦਹਾਕਿਆਂ ਬੱਧੀ ਜਿਹੜੀ ਹਰ 5 ਸਾਲ ਬਾਅਦ ਚੋਣ ਹੋਣੀ ਹੁੰਦੀ ਹੈ, ਉਹਨੂੰ ਲਗਭਗ 2 ਦਹਾਕੇ ਹੋ ਗਏ, 20 ਸਾਲ ਜਾ ਚੁੱਕੇ, ਤੁਸੀਂ ਚੋਣ ਕਰਾ ਕੇ ਤਿਆਰ ਨਹੀਂ।
ਹੂੰ ਜੀ
ਕਿਉਂ ਬਈ? ਹੁਣ ਤਾਂ ਅਕਾਲੀ ਬੀਜੇਪੀ ਦੀ ਸਾਂਝ ਪਹਿਲਾਂ ਤਾਂ ਕਹਿ ਦਈਏ ਕਿ ਚੱਲ akali dal ਰੋਕਦਾ ਹੋਣਾ ਕਿ ਬਈ ਸਾਡੇ ਕੰਟਰੋਲ 'ਚ ਕੱਲ੍ਹ ਨੂੰ ਸਾਡੇ ਹੱਥੋਂ ਨਾ ਚੱਲ ਜਾਵੇ, ਚਲੋ ਚੱਲੀ ਜਾਣ ਤੋਂ।
ਹੂੰ
ਕਿੰਨੇ ਮੈਂਬਰ ਇਸ ਦੁਨੀਆ ਤੋਂ ਤੁਰ ਗਏ, ਕਿੰਨੇ ਵਿਦੇਸ਼ਾਂ ਨੂੰ ਤੁਰ ਗਏ, ਹੈਂ, ਆਹ ਹਰਿਆਣਾ ਵਿੱਚੋਂ ਕੱਢ ਕੇ ਆਪਣੀ ਵੱਖਰੀ ਕਮੇਟੀ ਬਣਾ ਗਿਆ, ਦਿੱਲੀ ਪਹਿਲਾਂ ਵੱਖਰਾ ਤੇ ਤੁਹਾਡਾ ਸੁੰਗੜਦਾ ਸੁੰਗੜਦਾ ਪੰਜਾਬ ਤੱਕ ਰਹਿ ਗਿਆ।
ਜੀ
ਇਸ ਲਈ ਸਵਾਲ ਤਾਂ ਖੜਾ ਕਿ ਕੀ ਇਹਦਾ ਮਤਲਬ akali dal ਅਜੇ ਵੀ ਬੀਜੇਪੀ ਚ ਇੰਨੀ ਪਹੁੰਚ ਰੱਖਦਾ ਕਿ ਨਾ ਜੀ ਚੋਣ ਨਾ ਕਰਾਇਓ, ਨਹੀਂ ਤਾਂ ਸਾਡੇ ਹੱਥੋਂ ਚੱਲ ਜੂ SGPC ਵੀ।
ਜੀ
SGPC ਦਾ ਮਤਲਬ ਇਹ ਹੈ ਨਾ ਕਿ ਤਾਕਤ ਹੈਗੀ ਅੱਜ। ਸੋ ਜ਼ਿੰਮੇਵਾਰੀ ਕੇਂਦਰ ਦੀ ਹੈ ਕਿ ਕੇਂਦਰ ਨੇ, ਚੋਣ ਕਮਿਸ਼ਨ ਨੇ ਕਾਰਵਾਈ ਪਾਉਣੀ ਹੈ।
ਹੂੰ ਜੀ
ਜਿਹੜੇ ਸਾਰੋ ਸਾਹਿਬ ਨੂੰ ਲਾਇਆ ਸੀਗਾ, ਜਸਟਿਸ ਸਾਰੋ ਹੋਰਾਂ ਨੂੰ, ਉਹਨਾਂ ਦਾ ਕਾਰਜਕਾਲ 30 ਜੂਨ ਦਾ ਮੁੱਕਿਆ ਜੀ, ਤੇ ਅੱਜ ਆਪਾਂ 18 ਤਰੀਕ ਦੀ ਗੱਲ ਕਰਦੇ, 18 ਦਿਨ ਉੱਪਰ ਹੋ ਗਏ।
ਹੂੰ ਹੂੰ
ਜੇ ਗੰਭੀਰਤਾ ਹੋਵੇ ਤੁਸੀਂ ਜਾਂ ਕਾਰਜਕਾਲ ਵਧਾਉਂਦੇ ਕਿ ਚਲੋ ਜੀ ਹੁਣ ਤੁਸੀਂ ਆ ਵੋਟਰ ਸੁਧਾਈ ਸੁਧੂਈ ਦਾ ਕੰਮ ਕੀਤਾ, ਲਿਸਟਾਂ ਬਣੀਆਂ, 50 ਲੱਖ ਦੇ ਕਰੀਬ ਵੋਟਰ ਰਜਿਸਟਰਡ ਹੋਇਆ, ਜੇ ਤੁਸੀਂ ਹੁਣ ਜਾਂਦੇ ਜਾਂਦੇ ਮਹੀਨਾ ਹੋਰ ਲੈ ਲਓ, ਚੋਣ ਕਰਾ ਜਾਓ, ਜਾਂ ਤੁਸੀਂ ਉਹਨਾਂ ਦਾ ਕਾਰਜਕਾਲ ਵਧਾਉਂਦੇ ਜਾਂ ਨਵੇਂ ਦੀ ਨਿਯੁਕਤੀ ਕਰਦੇ।
ਜੀ ਜੀ ਹੂੰ
ਨਾ ਨਵੇਂ ਦੀ ਨਿਯੁਕਤੀ ਹੈ, ਨਾ ਉਹਨਾਂ ਦਾ ਕਾਰਜਕਾਲ ਵਧਾਇਆ, ਤੇ ਇੱਥੋਂ ਅੰਦਾਜ਼ਾ ਲਾ ਲਓ ਫਿਰ ਕਿੰਨੀ ਕੁ ਗੰਭੀਰ ਹੈ।
ਜੀ
ਦੂਸਰੇ ਪਾਸੇ ਸਵਾਲ ਇਹ ਵੀ ਉੱਠਣ ਲੱਗ ਪਿਆ ਕਿ ਵੀ ਜੇ SGPC ਦਾ ਦਾਇਰਾ ਹੈ, ਉਹ ਹੁਣ ਹਰਿਆਣੇ 'ਚ ਵੱਖਰੀ ਕਮੇਟੀ ਬਣ ਗਈ 40 ਮੈਂਬਰੀ, ਉੱਥੇ 11 ਕੁ ਮੈਂਬਰ ਹੁੰਦੇ ਸੀ SGPC ਦੇ।
ਹੂੰ ਜੀ ਹੂੰ
ਜੇ ਹੁਣ ਉਹ 40 ਮੈਂਬਰ ਉੱਥੇ ਨਵੀਂ ਬਣਾ ਕੇ ਤਾਂ ਕੱਲ੍ਹ ਨੂੰ SGPC ਦੀ ਚੋਣ 'ਚ 11 ਹੋਰ ਚੁਣਨੇ, ਫਿਰ ਇੱਕ ਸੂਬੇ 'ਚ ਦੋ ਦੋ ਕਾਨੂੰਨ, ਇੱਕ ਕੇਂਦਰ ਵਾਲਾ ਇੱਕ ਪੰਜਾਬ ਵਾਲਾ।
ਹੂੰ
ਤੇ ਇਹ ਹਰਿਆਣੇ ਵਾਲਾ ਇੱਕ ਕਾਨੂੰਨ ਹੈ।
ਹੂੰ
ਮਤਲਬ ਇਸੇ ਲਈ ਇਹ ਮੁੱਦਾ ਖੜਾ ਹੋ ਰਿਹਾ ਕਿ ਜੇ ਦਿੱਲੀ ਕਮੇਟੀ ਵੱਖਰੀ ਬਣ ਗਈ ਸਟੇਟ ਦੀ ਹੈ, ਹਰਿਆਣੇ ਦੀ ਵੱਖਰੀ ਬਣ ਗਈ ਹੈ ਨਾ, ਪਟਨਾ ਸਾਹਿਬ ਤੇ ਬਿਹਾਰ ਦੇ ਉੱਥੇ ਆਪਣਾ ਨੰਦੇੜ ਸਾਹਿਬ ਪਹਿਲਾਂ ਹੀ ਵੱਖੋ ਵੱਖ ਉਹਨਾਂ ਦੇ ਕੰਟਰੋਲ 'ਚ ਨੇ, ਤੇ ਫਿਰ ਕੀ sgpc ਨੂੰ ਪੰਜਾਬ ਤੱਕ ਸੀਮਤ ਕਰ ਲੈਣਾ ਚਾਹੀਦਾ?
ਹੂੰ ਜੀ ਜੀ।
ਫਿਰ ਤਾਂ ਪੰਜਾਬ ਦੀ ਵਿਧਾਨ ਸਭਾ 'ਚ ਐਕਟ ਲਿਆਓ ਤੇ ਪੰਜਾਬ ਦਾ ਆਪਣਾ ਬਣਾ ਲਓ, ਫਿਰ ਦਿੱਲੀ ਕੰਨੀ ਝਾਕਣ ਦੀ ਲੋੜ ਹੀ ਨਹੀਂ, ਚੋਣਾਂ ਕਰਾਓ 5 ਸਾਲ ਬਾਅਦ।
ਹੂੰ ਹੂੰ ਪਰ ਇਹ ਇਸ ਹੂੰ
ਜੇ ਕੰਟਰੋਲ ਹੀ ਇੱਥੇ ਰਹਿ ਗਿਆ, ਹਿਮਾਚਲ ਦਾ ਮੈਂਬਰ ਹੈ ਜਾਂ ਚੰਡੀਗੜ੍ਹ ਦਾ ਮੈਂਬਰ ਹੈ, ਤੇ ਬਾਕੀ ਪੰਜਾਬ ਦੇ ਨੇ। ਸੋ ਇਸ ਲਈ ਫਿਰ ਇਹ ਵੀ ਚਰਚਾ, ਦੋਹਰੀ ਮੰਥਨ ਚੱਲ ਰਿਹਾ।
ਹੂੰ
ਪਰ ਕੇਂਦਰ ਇਸ ਮਸਲੇ ਤੋਂ ਦੂਰ ਕਿਉਂ ਜਾ ਰਿਹਾ ਚੋਣ ਕਰਾਉਣ ਤੋਂ? ਕੀ ਉਹ ਉਸ ਸਮੇਂ ਕਰਾਉਣਾ ਚਾਹੁੰਦਾ ਜਦੋਂ ਉਹਨੂੰ ਲੱਗਦਾ ਕਿ ਅਸੀਂ ਆਪਣੇ ਬੰਦੇ ਇੰਟਰੋਡਿਊਸ ਕਰਾ ਸਕੀਏ? ਇੱਥੇ ਕਾਂਗਰਸੀਆਂ ਨੇ ਵੀ ਕੋਸ਼ਿਸ਼ ਕਰ ਲਈ, ਇੱਥੇ ਆਪ ਨੇ ਵੀ ਕੋਸ਼ਿਸ਼ ਕਰ ਲਈ, ਹੈ ਨਾ, ਇੱਥੇ ਬਾਕੀ ਸਮੇਂ ਦੀਆਂ ਸਰਕਾਰਾਂ ਵੀ ਕੋਸ਼ਿਸ਼ ਕਰਦੀਆਂ ਨੇ ਕਿਸੇ ਤਰ੍ਹਾਂ ਐਂਟਰ ਕਰਨ ਦੀ।
ਹੂੰ ਹੂੰ
ਇਹਦਾ ਮਤਲਬ ਇਹ ਨਹੀਂਗਾ ਕਿ akali dal ਬਾਦਲ ਦਾ ਹੀ ਠੇਕਾ ਹੈ, ਇਹ ਕੌਮ ਦਾ ਪ੍ਰਬੰਧ ਹੈ।
ਹੂੰ
ਕੌਮ ਨੇ ਦੇਖਣਾ ਕਿ ਅਸੀਂ ਆਪਣੇ ਨੁਮਾਇੰਦੇ ਕਿਹੜੇ ਉਤਾਰਨੇ ਕਿਹੜੇ ਨਹੀਂ।
ਜੀ।
ਇੱਕ ਧਿਰ ਦਾ ਮਸਲਾ ਨਹੀਂ ਗਾ ਇਹ, ਪਰ ਕੇਂਦਰ ਦੇ ਰਾਹੀਂ ਬਣਿਆ ਕਾਨੂੰਨ ਹੈ, ਕੇਂਦਰੀ ਚੋਣ ਕਮਿਸ਼ਨ ਦੇ ਕੰਟਰੋਲ ਦੇ ਅਧੀਨ ਕਾਨੂੰਨ ਹੈ, ਤੇ ਫਿਰ ਉਹਦੀ ਪਾਲਣਾ ਕਿਉਂ ਨਹੀਂ ਜੀ?
ਹੂੰ
ਹਰ 5 ਸਾਲ ਬਾਅਦ ਚੋਣਾਂ ਕਿਉਂ ਨਹੀਂ? ਸਵਾਲ ਤਾਂ ਇਹ।
ਪਰ ਸਰ ਇਸ ਸਭ ਦੇ ਵਿਚਾਲੇ ਜਿੱਥੇ ਚਲੋ sgpc ਦੀਆਂ ਚੋਣਾਂ ਤਾਂ ਹੋ ਹੀ ਨਹੀਂ ਰਹੀਆਂ, ਅੱਗੇ ਹੋਣ ਦੀ ਤਾਂ ਗੱਲ ਵੱਖਰੀ ਹੈ, ਪਰ ਜਦੋਂ ਦੋ ਦੇਸ਼ਾਂ ਦੇ ਵਿਚਕਾਰ, ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਬਣਦਾ ਤਾਂ ਫਿਰ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਹੈ, ਕਰਤਾਰਪੁਰ ਕੋਰੀਡੋਰ, ਉਹ ਵੀ ਬੰਦ ਹੋ ਜਾਂਦਾ। ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਬਹੁਤ ਵਾਰ ਉਮੀਦਾਂ ਜਾਗਦੀਆਂ ਨੇ ਕਿ ਕਦੋਂ ਅਸੀਂ ਮੁੜ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦੇ ਲਈ ਜਾਵਾਂਗੇ, ਕਦੋਂ ਲਾਂਘਾ ਖੁੱਲੇਗਾ। ਤੇ ਹੁਣ ਖਬਰ ਆ ਰਹੀ ਹੈ, ਇੱਕ ਸੁਖਦ ਖਬਰ ਹੈ ਕਿ sgpc ਨੇ ਮੁੜ ਤੋਂ ਪਾਸਪੋਰਟ, ਆਧਾਰ ਕਾਰਡ ਵੈਰੀਫਿਕੇਸ਼ਨ ਲਈ ਮੰਗੇ ਨੇ। ਉਹ ਕਹਿੰਦੇ ਕਿ ਇਸ ਵਾਰ ਵੀ ਨਵੰਬਰ ਦੇ ਵਿੱਚ ਇੱਕ ਜੱਥਾ ਜਾਵੇਗਾ।
ਦੇਖੋ, ਇਹ ਸ਼ੁਭ ਖਬਰ ਹੈ ਕਿ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੂੰ ਸਾਰੇ ਧਰਮ ਸਾਰੇ ਫਿਰਕੇ ਆਪਣਾ ਗੁਰੂ ਮੰਨਦੇ ਨੇ, ਹੈ ਨਾ, ਉਸ ਗੁਰੂ ਸਾਹਿਬ ਦਾ ਜਨਮ ਦਿਹਾੜਾ ਜਦੋਂ ਗੁਰਪੁਰਬ ਆਵੇ ਤੇ ਉਹਦੇ ਤੇ ਉਹਨਾਂ ਦੇ ਜਿਹੜਾ ਜਨਮ ਸਥਾਨ ਨਨਕਾਣਾ ਸਾਹਿਬ, ਉੱਥੇ ਨਾਨਕ ਨਾਮ ਲੇਵਾ ਸੰਗਤ ਜਾਣਾ ਲੋਚਦੀ ਹੈ ਉਹਨਾਂ ਜਨਮ ਦਿਹਾੜੇ ਤੇ, ਉਸ ਸਥਾਨ ਦੇ ਅਸੀਂ ਖੁੱਲ੍ਹੇ ਦਰਸ਼ਨ ਦੀਦਾਰ ਕਰੀਏ।
ਜੀ। ਹੂੰ
ਅਸੀਂ ਨਿਤ ਅਰਦਾਸ ਕਰਦੇ ਹਾਂ ਇਸ ਚੀਜ਼ ਦੀ।
ਹੂੰ ਬਿਲਕੁਲ ਜੀ।
ਇਸ ਲਈ ਉਹ ਉਸ ਹਵਾਲੇ ਨਾਲ ਕਿ ਗੁਰਪੁਰਬ ਦੇ ਮੌਕੇ ਸੰਗਤਾਂ ਦਾ ਜੱਥਾ ਇੱਥੋਂ ਜਾਵੇ, sgpc ਨੇ ਪ੍ਰਕਿਰਿਆ ਵਿੱਢੀ ਹੈ। ਉਹਨਾਂ ਨੇ ਪਾਸਪੋਰਟ ਮੰਗ ਲਏ ਨੇ ਤੇ ਸਾਰਾ ਲਿਸਟਾਂ ਬਣ ਰਹੀਆਂ ਨੇ।
ਜੀ।
ਹਾਂ, ਜਿਸ ਤਰ੍ਹਾਂ ਦਾ ਮਾਹੌਲ ਚੱਲਿਆ ਪਿਛਲੇ ਦਿਨੀ ਆ ਟਕਰਾਅ ਵਾਲਾ, ਕਿ ਫਿਲਮ ਰੋਲ ਕਰਨ ਤੇ ਵੀ ਰੌਲਾ ਪਾਉਂਦੇ ਨੇ ਭਗਤ, ਕੱਲ੍ਹ ਨੂੰ ਪਤਾ ਨਹੀਂ ਇਸ ਮਸਲੇ ਤੇ ਕੌਣ ਰੌਲਾ ਪਾਉਣ ਵਾਲਾ ਜੰਮ ਜਾਵੇ, ਰੌਲਾ ਕਿਹਦੇ ਵੱਲੋਂ ਪਵਾਇਆ ਜਾਵੇ।
ਹੂੰ
ਪਰ ਜਦੋਂ ਇਹ ਮੁਲਕ ਦੀ ਪ੍ਰਕਿਰਿਆ ਤਾਂ ਇਹ ਮੋਹਰ ਕਿੱਧਰੋਂ ਲੱਗ ਕੇ ਆਉਣੀਆਂ ਨੇ ਮਨਜ਼ੂਰੀਆਂ?
ਹੂੰ
ਪਾਕਿਸਤਾਨ ਵਾਲੇ ਤਾਂ ਕਹਿਣਗੇ ਜੀ ਆ ਜਾਓ। ਉਹਨਾਂ ਨੇ ਤਾਂ ਉਸ ਜੰਗ ਦੇ ਦੌਰਾਨ ਵੀ ਕਿਹਾ ਸੀ ਕਿ ਅਸੀਂ ਸ਼ਰਧਾਲੂਆਂ ਨੂੰ ਨਹੀਂ ਰੋਕਦੇ, ਸਾਡੇ ਵੱਲੋਂ ਕਰਤਾਰਪੁਰ ਵੀ ਬੰਦ ਨਹੀਂ ਹੈਗਾ ਜੀ।
ਬਿਲਕੁਲ ਜੀ।
ਤੇ ਸਵਾਲ ਤਾਂ ਭਾਰਤ ਸਰਕਾਰ ਦਾ ਕਿ ਭਾਰਤ ਸਰਕਾਰ ਨਾਲ sgpc ਨੇ ਤਾਲਮੇਲ ਕਰ ਲਿਆ, ਉਸ ਹਾਮੀ ਤੋਂ ਬਾਅਦ ਪਾਸਪੋਰਟ ਮੰਗੇ ਨੇ ਜਾਂ ਪਾਸਪੋਰਟ ਮੰਗਣ ਤੋਂ ਬਾਅਦ ਮਨਜ਼ੂਰੀ ਲੈਣ ਲਈ ਜਾਣਗੇ?
ਹੂੰ ਹੂੰ
ਜੇ ਉਹ ਨਾ ਕਰ ਦਿੰਦੇ ਨੇ ਫਿਰ ਦਿਲਾਂ ਨੂੰ ਜ਼ਿਆਦਾ ਠੇਸ ਪਹੁੰਚਦੀ ਹੈ ਕਿ ਉਹ ਤੋਂ ਪਹਿਲਾਂ ਹੀ ਕੋਈ ਨੁਕਤਾ ਸਾਂਝਾ ਹੋਇਆ।
ਹੂੰ
ਯਾਦ ਹੈ ਜਦੋਂ 550 ਸਾਲਾ ਸੀਗਾ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ, ਉਸ ਸਮੇਂ ਵੀ ਮਾਹੌਲ ਕਾਫੀ ਤਣਾਅ ਵਾਲਾ ਸੀ।
ਜੀ।
ਪਰ ਇੱਕ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ, ਇੱਕ ਠੰਡਾ ਹਵਾ ਦਾ ਬੁੱਲਾ ਆਇਆ ਹੈ ਨਾ, ਜਿਹਨੇ ਮੁੜ ਕੇ ਕੋਈ ਮਸਲਾ ਗੱਲਬਾਤ ਨਾਲ ਹੀ ਹੱਲ ਹੁੰਦਾ।
ਹੂੰ ਜੀ। ਹੂੰ
ਤੇ ਪਹਿਲੀ ਪਾਤਸ਼ਾਹੀ ਦੇ ਜੇ ਪ੍ਰਕਾਸ਼ ਪੁਰਬ ਦੇ ਹਵਾਲੇ ਨਾਲ ਇਹ ਗੱਲ ਤੁਰਦੀ ਆ, ਤਾਂ ਫਿਰ ਉਹ ਤਾਂ ਪਹਿਲਾਂ ਹੀ ਗੋਸ਼ਟੀਆਂ ਲਈ ਜਾਣੇ ਜਾਂਦੇ, ਉਹ ਤਾਂ ਪਹਿਲਾਂ ਹੀ ਕਹਿੰਦੇ ਨੇ ਕਿ ਆਓ ਭਾਈ ਹਰ ਗੱਲ ਦਾ ਤਾਂ ਸਵਾਲ ਜਵਾਬ ਕਰੀਏ, ਬੈਠ ਕੇ ਵਿਚਾਰਾਂ ਕਰੀਏ।
ਜੀ। ਹੂੰ
ਸੋ ਇਸ ਲਈ ਹੋ ਸਕਦਾ ਕਿ ਉਹੀ ਦਿਨ ਸ਼ੁਭ ਆ ਜਾਵੇ ਤੇ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਸਰਕਾਰਾਂ ਇਸ ਮਸਲੇ ਨੂੰ ਮੁੜ ਕੇ ਨੇੜੇ ਲਾਉਣ।
ਜੀ। ਜੀ।
ਇਹ ਇਕੱਲੇ ਕਰਤਾਰਪੁਰ ਸਾਹਿਬ ਦਾ ਲਾਂਘਾ ਹੀ ਕਿਉਂ, ਮੈਂ ਤਾਂ ਕਹਿੰਦਾ ਵਾਹਗਾ ਬਾਰਡਰ ਵੀ ਖੁੱਲੇ।
ਹੂੰ ਹੂੰ
ਤੇ ਇਸ ਲਈ ਇਹ ਪੰਜਾਬ ਲਈ ਵੀ ਸਹਾਈ ਹੈ, ਪੰਜਾਬ ਲਈ ਕਿਉਂ, ਸਮੁੱਚੇ ਉੱਤਰੀ ਭਾਰਤ ਲਈ ਸਹਾਈ ਹੈ। ਪਰ ਜਦੋਂ ਕੇਂਦਰ ਦੀ ਸਰਕਾਰ ਨੂੰ ਆਪਣੇ ਕਾਰਪੋਰੇਟ ਘਰਾਣਿਆਂ ਲਈ ਖੋਲ੍ਹਣ ਦੀ ਲੋੜ ਪਊਗੀ, ਉਦੋਂ ਖੁੱਲ ਜੂਗਾ।
ਬਿਲਕੁਲ ਜੀ, ਬਿਲਕੁਲ।
ਜਦੋਂ ਪੰਜਾਬ ਵਾਲੇ ਕਹਿੰਦੇ ਨੇ ਕਿ ਖੋਲੋ ਭਾਈ, ਉਦੋਂ ਨਹੀਂ ਖੋਲ੍ਹਣਾ ਇਹਨਾਂ ਨੇ।
ਹੂੰ ਪਰ ਇਸ ਤਰ੍ਹਾਂ ਦੇ ਵਿਚਾਲੇ ਸਰ, ਚਲੋ ਜਿੱਥੇ ਸਿੱਖ ਸੰਗਤਾਂ ਨੂੰ ਲੈ ਕੇ ਖਬਰ ਆ, ਪੰਥਕ ਸਿਆਸਤ ਦੇ ਵਿੱਚ ਖਬਰ ਆ, ਤੇ ਉੱਥੇ ਜਿਹੜੀ ਪੰਜਾਬ ਦੇ ਕਿਸਾਨਾਂ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਕਿ ਸੰਯੁਕਤ ਕਿਸਾਨ ਮੋਰਚੇ ਨੇ ਅੱਜ ਇੱਕ ਸਰਬਦਲ ਦੀ ਰਾਜਨੀਤਿਕ ਪਾਰਟੀਆਂ ਦੀ ਇੱਕ ਚੰਡੀਗੜ੍ਹ ਦੇ ਵਿੱਚ ਬੈਠਕ ਬੁਲਾਈ ਸੀ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਨਹੀਂ ਪਹੁੰਚੀ, ਕਾਂਗਰਸ ਨਹੀਂ ਪਹੁੰਚੀ। ਤੁਸੀਂ ਉਸ ਬੈਠਕ ਨੂੰ ਕਿਸ ਤਰੀਕੇ ਦੇਖਦੇ ਹੋ ਕਿ ਕਿਸਾਨਾਂ ਨੇ ਹਾਲਾਂਕਿ ਇੱਕ ਟਰੈਕਟਰ ਮਾਰਚ ਦਾ ਐਲਾਨ ਵੀ ਕੀਤਾ, ਕਿ ਉਸ ਦੇ ਵਿੱਚ ਕੀ ਕੋਈ ਸਿੱਟਾ ਨਿਕਲਿਆ? ਕਿ ਹਾਲਾਂਕਿ ਜਿੱਥੇ ਕਿਸਾਨਾਂ ਦੇ ਉੱਪਰ ਵੀ ਇਲਜ਼ਾਮ ਲੱਗਦੇ ਸੀ ਕਿ ਇਕੱਠੇ ਨਹੀਂ ਹੁੰਦੇ, ਅੱਜ ਉਹ ਹਾਲਾਂਕਿ SKM ਹੀ ਪਹੁੰਚਿਆ, ਕਿ ਉਹਨਾਂ ਦੇ ਵੱਲੋਂ ਜਿਹੜੀ ਇੱਕ ਮੀਟਿੰਗ ਕੀਤੀ ਗਿਆ, ਮੀਟਿੰਗ ਦਾ ਕੀ ਸਿੱਟਾ ਨਿਕਲਿਆ, ਰਾਜਨੀਤਿਕ ਪਾਰਟੀਆਂ ਨੇ ਕਿੰਨਾ ਕੁ ਉਸ ਦੇ ਵਿੱਚ ਸਾਥ ਦਿੱਤਾ?
ਦੇਖੋ, SKM ਨੇ ਲੈਂਡ ਪੂਲਿੰਗ ਦੇ ਮਾਮਲੇ ਤੇ ਸਰਬਦਲ ਦੀ ਬੈਠਕ ਸੱਦੀ ਸੀ ਚੰਡੀਗੜ੍ਹ 'ਚ ਕਿਸਾਨ ਭਵਨ 'ਚ। ਉਹਨਾਂ ਨੇ ਉਹਨਾਂ ਨੂੰ ਲੈਂਡ ਪੂਲਿੰਗ ਦੇ ਨਾਲ ਨਾਲ ਪਾਣੀਆਂ ਦਾ ਮਸਲਾ, ਜਿਹੜਾ ਅਮਰੀਕਾ ਕਹਿੰਦਾ ਕਿ ਜ਼ੀਰੋ ਟੈਰਿਫ ਵਾਲਾ ਅਸੀਂ ਸਮਝੌਤਾ ਕਰਨਾ, ਉਸ ਮਸਲੇ ਤੇ ਕਿ ਉਹ 'ਚ ਖੇਤੀ ਨੂੰ ਕਿਵੇਂ ਕਰਨਾ, ਤੇ ਇਸੇ ਤਰ੍ਹਾਂ ਸਹਿਕਾਰਤਾ ਵਾਲੇ ਮਸਲੇ, ਇਹਨਾਂ ਚਾਰ ਮੁੱਦਿਆਂ ਨੂੰ ਮੁੱਖ ਮੁੱਦਾ ਉੱਥੇ ਪਾਣੀ ਵਾਲਾ ਜਾਂ ਮਤਲਬ ਕਿ ਵਪਾਰ ਵਾਲਾ ਥੋੜਾ ਬਹੁਤ ਛੂਹਿਆ ਗਿਆ, ਤੇ ਕੁੱਲ ਮਿਲਾ ਕੇ ਸਾਰੀ ਚਰਚਾ ਲੈਂਡ ਪੂਲਿੰਗ ਦੇ ਉੱਤੇ ਹੀ ਸੀ, ਕਿਉਂਕਿ ਤਾਜ਼ੀ ਲੜਾਈ ਪੰਜਾਬ ਦੇ ਮੂਹਰੇ ਲੈਂਡ ਪੂਲਿੰਗ ਵਾਲੀ ਖੜੀ ਹੈ।
ਜੀ। ਹੂੰ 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 ਹੂੰ
ਇਸ ਮੁੱਦੇ ਤੇ 10 ਦੇ ਕਰੀਬ ਰਾਜਨੀਤਿਕ ਪਾਰਟੀਆਂ ਆਈਆਂ, ਖੱਬੀਆਂ ਧਿਰਾਂ ਨਾਲ ਸੰਬੰਧਿਤ ਪਾਰਟੀਆਂ ਆਈਆਂ।
ਬਿਲਕੁਲ ਜੀ।
ਬੇਸ਼ੱਕ 5 ਮੈਂਬਰੀ ਵੱਲੋਂ ਜੇ akali dal ਦਾ ਗਠਨ ਨਹੀਂ ਹੋਇਆ, ਪਰ 5 ਮੈਂਬਰੀ ਕਮੇਟੀ ਦੇ 2 ਨੁਮਾਇੰਦੇ ਆਏ ਹੈ। ਇੱਧਰ ਬਹੁਜਨ ਸਮਾਜ ਪਾਰਟੀ ਆਈ, ਉਹਨਾਂ ਦੇ ਖੁਦ ਪ੍ਰਧਾਨ ਕਰੀਮਪੁਰੀ ਹੋਰੀ ਉੱਥੇ ਆਏ, ਤੇ ਇਸੇ ਤਰ੍ਹਾਂ BJP ਦੇ 2 ਨੁਮਾਇੰਦੇ ਆਏ, ਸੁਭਾਸ਼ ਸ਼ਰਮਾ ਤੇ ਕੇਵਲ ਢਿੱਲੋਂ ਹੋਰੀ ਹੈ।
ਹੂੰ ਹੂੰ
ਕਾਂਗਰਸ ਦਾ ਨੁਮਾਇੰਦੇ ਅੱਧੀ ਬੈਠਕ, ਪੌਣੀ ਬੈਠਕ ਨਿਬੜਨ ਤੋਂ ਬਾਅਦ ਆਏ ਹੈ ਨਾ, ਮਤਲਬ ਕਿ ਨਾਭਾ ਹੋਰੀ ਉੱਥੋਂ ਜਿਹੜੇ MLA ਵੀ ਰਹੇ ਨੇ, ਮੰਤਰੀ ਵੀ ਰਹੇ ਨੇ, ਉਹ ਕਹਿੰਦੇ ਵੀ ਕਿ ਮੈਨੂੰ ਤਾਂ ਪਤਾ ਹੀ ਦੇਰ ਨਾਲ ਲੱਗਿਆ, ਮੇਰੇ ਕੋਲ ਸੂਚਨਾ ਨਹੀਂ ਸੀ ਜੀ, ਪ੍ਰਧਾਨ ਜੀ ਨੇ ਪਹਿਲਾਂ ਆਪ ਆਉਣਾ ਸੀ ਜੀ, ਪਤਾ ਨਹੀਂ ਕਿਵੇਂ ਕੀ ਹੋਇਆ ਜੀ।
ਹੂੰ ਹੂੰ
ਚਲੋ ਕਾਂਗਰਸ ਬਹੁਤ ਦੇਰ ਨਾਲ ਆਈ, ਪਰ ਆਮ ਆਦਮੀ ਪਾਰਟੀ ਦੀਆਂ ਕੁਰਸੀਆਂ ਅਖੀਰ ਤੱਕ ਖਾਲੀ ਰਹੀਆਂ।
ਹੂੰ ਜੀ।
ਇਸ ਸਾਰੇ ਪਹਿਲੂ ਦੇ ਵਿੱਚ ਕੁੱਲ ਮਿਲਾ ਕੇ ਮੁੱਦਾ ਇਹ ਬਣਿਆ ਕਿ ਕੀ ਪੰਜਾਬ ਨੂੰ ਇੰਨੇ ਮਹਿੰਗੇ ਘਰਾਂ ਦੀ, ਮਕਾਨਾਂ ਦੀ ਲੋੜ ਹੈ ਜਿੰਨੇ ਮਹਿੰਗੇ ਘਰਾਂ ਮਕਾਨਾਂ ਦੇ ਲਈ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ?
ਜੀ।
ਤੇ ਜੇ ਇੰਨੇ ਮਹਿੰਗੇ ਘਰਾਂ ਮਕਾਨਾਂ ਦੀ ਲੋੜ ਹੀ ਨਹੀਂ, ਫਿਰ ਜ਼ਮੀਨ ਐਕਵਾਇਰ ਕੀਤੀ ਕਿਉਂ ਜਾ ਰਹੀ ਹੈ? ਕਿਹਨੇ ਬਲੈਕ ਮਨੀ ਬਾਈਟ ਕਰਨੀ ਹੈ, ਕਿਹਨੇ ਧੋਖਾ ਕਰਨਾ ਹੈ?
ਹੂੰ
ਕਹਿੰਦੇ ਜੀ ਲੈਂਡ ਪੂਲਿੰਗ ਦੇ ਵਿੱਚ ਤਾਂ ਕਿਤੇ ਲਿਖਿਆ ਹੀ ਨਹੀਂਗਾ ਜੀ, ਉਹ ਤਾਂ ਲਿਖਿਆ ਕਿ ਨਹੀਂ ਜੀ ਜਬਰੀ ਨਹੀਂ ਕੀਤਾ ਜਾਊਗਾ। ਪਰ ਉੱਥੇ ਬਾਰ-ਬਾਰ ਇਹ ਗੱਲ ਆਈ ਕਿ ਸ਼ਰੇਆਮ ਧੱਕਾ ਹੈ ਨਾ ਇਸ ਪਾਲਿਸੀ ਦੇ ਵਿੱਚ, ਮਤਲਬ ਕਿ ਜਿੱਦਾਂ ਹੀ ਨੋਟੀਫਿਕੇਸ਼ਨ ਹੋ ਗਿਆ ਉਹ ਤੋਂ ਬਾਅਦ ਨਾ ਕਿਸਾਨ ਲੋਨ ਲੈ ਸਕਦਾ ਇਸ ਜ਼ਮੀਨ ਤੇ, ਨਾ ਅੱਗੇ ਕਿਸੇ ਨੂੰ ਕੋਈ ਸੌਦਾ ਕਰ ਸਕਦਾ ਹੈ, ਨਾ ਕੋਈ ਮਤਲਬ ਕਿ ਹੋਰ ਕੋਈ ਇਹਦੇ ਨਾਲ ਸੰਬੰਧਿਤ ਇੱਥੇ ਕੋਈ ਇੱਟ ਲਾ ਸਕਦਾ, ਰੂੜੀ ਲਾ ਸਕਦਾ।
ਹੂੰ ਜੀ।
ਜੋ ਕੁਝ ਨਹੀਂ ਕਰ ਸਕਦਾ ਤਾਂ ਫਿਰ ਉਹਦਾ ਜ਼ਮੀਨ ਦਾ ਮਾਲਕ ਹੀ ਨਹੀਂ ਹੈ, ਜੇ ਕੋਈ ਧੇਲਾ ਦਿੱਤਾ ਨਹੀਂ, ਤੁਸੀਂ ਕੁਝ ਕੀਤਾ ਨਹੀਂ।
ਹੂੰ
ਤੇ ਜਿਹੜਾ ਇਹ ਖੇਲ ਹੈ ਕਿ ਵੀ ਤੇਤੋਂ ਜੇ ਇੰਨੀ ਲਵਾਂਗੇ ਤਾਂ ਉਹਦੇ ਵਿੱਚੋਂ 20% ਤੈਨੂੰ ਮੋੜਾਂਗੇ, ਹੈ ਨਾ, ਤੇ 20% ਦੇ ਵਿੱਚ ਤੈਨੂੰ ਕਮਰਸ਼ੀਅਲ ਮਿਲ ਜੂ, ਤੈਨੂੰ ਰੈਜ਼ੀਡੈਂਸ਼ੀਅਲ ਪਲਾਟ ਮਿਲ ਜੂ, ਪਰ ਉੱਥੇ ਡਿਵੈਲਪਿੰਗ ਚਾਰਜ ਤੈਨੂੰ ਦੇਣੇ ਆ, ਮਤਲਬ ਉਹ ਫਿਰ ਕਿਸਾਨ ਤੋਂ ਹੀ ਲੈਣੇ ਆ।
ਜੀ। ਹੂੰ
ਤੇ ਜੇ ਕਰੋੜ ਰੁਪਈਆ ਉਹਨੇ ਫੇਰ ਦੇਣਾ, ਜ਼ਮੀਨ ਵੀ ਗਈ ਤੇ ਉਹਨੂੰ ਵੀ ਮਤਲਬ ਫਿਰ ਉਹਨੇ ਸਾਰੀ ਜ਼ਮੀਨ ਦੇ ਕੇ ਜੇ 20% ਲੈ ਕੇ ਉਹ ਕਰਨਾ, ਫਿਰ ਉਹ ਕਿਉਂ ਦਊਗਾ ਵੀ?
ਜੀ।
ਉਹ ਕਹੂਗਾ ਅਸੀਂ ਆਪਣੇ ਆਪਣੇ ਪਲਾਟ ਆਪੇ ਕੱਟ ਲੈਂਦੇ ਹਾਂ, ਤੇ ਫਿਰ ਤੁਹਾਡੀ ਕੀ ਲੋੜ ਹੈ?
ਜੀ। ਹੂੰ
ਜੇ ਡਿਵੈਲਪਿੰਗ ਚਾਰਜ ਵੀ ਮੇਤੋਂ ਹੀ ਲੈਣੇ ਆ, ਸਾਰਾ ਕੁਝ ਲੈਣਾ।
ਹੂੰ
ਸੋ ਇਸ ਲਈ ਇਸ ਧੋਖੇ ਨੂੰ SKM ਨੇ ਜੋ ਉਜਾਗਰ ਕੀਤਾ ਕਿ ਜ਼ਮੀਨਾਂ ਐਕਵਾਇਰ ਕਰਨ ਦਾ ਇਹ ਘਰਾਣਿਆਂ ਨੂੰ ਜ਼ਮੀਨਾਂ ਸੌਂਪਣ ਦਾ ਹੀ ਮਾਮਲਾ ਹੈ।
ਜੀ।
ਔਰ ਰਾਜਨੀਤਿਕ ਧਿਰਾਂ ਨੇ ਉਹਦੇ ਤੇ ਆ ਕੇ ਚਰਚਾ ਕੀਤੀ, akali dal ਵੀ ਹਾਜ਼ਰ ਸੀ, ਬੇਸ਼ੱਕ ਉਹਨਾਂ ਦਾ ਕੋਈ ਮੁੱਖ ਚਿਹਰਾ ਨਹੀਂ ਆਇਆ, ਸੋ ਪਰ ਮਤਲਬ ਕਿ ਚਰਚਾ ਹੋਈ ਹੈ, ਕਿਉਂਕਿ ਇਹ ਵੀ ਮੰਨਿਆ ਜਾ ਰਿਹਾ ਕਿ ਇਹਨਾਂ ਚੰਦ ਦਿਨਾਂ ਦੇ ਅੰਦਰ ਅੰਦਰ ਹੀ 3 ਲੱਖ ਏਕੜ ਦੇ ਕਰੀਬ ਜ਼ਮੀਨ ਪੰਜਾਬ ਦੀ ਖੇਤੀ ਵਾਲੀ ਜ਼ਮੀਨ ਸਿੱਧੀ ਇੱਦਾਂ ਜਾ ਰਹੀ ਹੈ।
ਹੂੰ ਹੂੰ
ਭਾਰਤਮਾਲਾ ਪ੍ਰੋਜੈਕਟ ਦੇ ਅਧੀਨ 1 ਲੱਖ ਏਕੜ ਦੇ ਕਰੀਬ, ਫਿਰ ਰੇਲਵੇ ਉਹਨਾਂ ਵਿਛ ਰਹੀਆਂ, ਕੁਝ ਉਹ ਬਣ ਰਹੇ ਨੇ ਉਹਦੇ ਲਈ, ਫਿਰ ਆ ਇਹ 60-70 ਹਜ਼ਾਰ ਮਤਲਬ ਕਿ ਇਹ ਲੈਣ ਨੂੰ ਫਿਰਦੇ ਨੇ ਜੀ, ਜਿਹ 'ਚੋਂ 25-30 ਹਜ਼ਾਰ ਤੱਕ ਲਈ ਲੁਧਿਆਣੇ 'ਚ ਹੈ।
ਹੂੰ ਜੀ।
ਸੋ 19 ਥਾਵਾਂ ਇਹਨਾਂ ਨੇ ਕੀਤੀਆਂ ਨੇ।
ਹੂੰ
ਸੋ ਉਹ ਸਾਰੇ ਮੁੱਦੇ ਦੇ ਉੱਤੇ ਅੱਜ ਤਕੜੀ ਬਹਿਸ ਸੀ, ਜਿਹਦੇ ਵਿੱਚੋਂ ਫਿਰ ਇਹ ਸਾਂਝੀ ਰਾਏ ਬਣੀ ਕਿ SKM ਤਾਂ ਆਪਣੀ ਲੜਾਈ ਲੜ ਰਿਹਾ।
ਜੀ।
ਹੁਣ ਤਾਂ ਅਗਲੇ ਪ੍ਰੋਗਰਾਮ ਲੀਕ ਤੇ ਜਿਵੇਂ ਤੁਸੀਂ ਦੱਸਿਆ ਕਿ ਬਿਲਕੁਲ ਆ 30 ਜੁਲਾਈ ਨੂੰ ਉਹਨਾਂ ਨੇ ਇਹਨਾਂ ਪਿੰਡਾਂ 'ਚ ਜਿਨ੍ਹਾਂ ਜਿਨ੍ਹਾਂ 'ਚ ਲੈਂਡ ਪੂਲਿੰਗ ਲਈ ਜ਼ਮੀਨਾਂ ਲਈਆਂ ਜਾ ਰਹੀਆਂ, ਉੱਥੇ ਉੱਥੇ ਉਹਨਾਂ ਨੇ ਟਰੈਕਟਰ ਮਾਰਚ, ਝੰਡਾ ਮਾਰਚ ਕਰਨਾ ਹੈ ਤਾਂ ਕਿ ਲੋਕਾਂ ਨੂੰ ਜਾਣੂ ਕਰਾਇਆ ਜਾ ਸਕੇ ਖਤਰੇ ਤੋਂ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਉਹਨਾਂ ਨੇ 24 ਜੁਲਾਈ ਐਲਾਨੀ ਹੋਈ ਹੈ ਲੁਧਿਆਣੇ ਦੇ ਮੁੱਲਾਂਪੁਰ ਦੇ ਵਿੱਚ ਵੱਡੀ ਮੰਡੀ 'ਚ ਰੈਲੀ ਕਰਨ ਦੀ, ਕਿ ਉੱਥੇ ਵੱਡੀ ਰੈਲੀ ਕਰਾਂਗੇ, ਮਹਾਂ ਪੰਚਾਇਤ ਕਰਾਂਗੇ।
ਜੀ। ਹੂੰ
ਉਹਨਾਂ ਨੇ ਪ੍ਰੋਗਰਾਮ ਦੇ ਦਿੱਤਾ। ਹੁਣ ਵਾਰੀ ਰਾਜਨੀਤਿਕ ਧਿਰਾਂ ਦੀ ਹੈ ਜਿਹੜੀ ਇੱਥੇ ਇਹ ਕਹਿ ਕੇ ਆਈ ਹੈ ਕਿ ਅਸੀਂ ਹੱਕ 'ਚ ਆ ਜੀ, ਇਹਨਾਂ ਮੁੱਦਿਆਂ ਤੇ ਤੁਹਾਡੇ ਨਾਲ ਹੈ।
ਜੀ।
ਹੁਣ ਜ਼ਿੰਮੇਵਾਰੀ ਉਹਨਾਂ ਦੀ ਹੋਊਗੀ ਕਿ ਉਹ ਧਰਾਤਲ ਤੇ ਲੜਨਗੀਆਂ, ਉਹ ਆਪਣੇ ਪਾਰਟੀ ਪਲੇਟਫਾਰਮ ਤੇ ਮੁੱਦਾ ਬਣਾਉਣਗੀਆਂ ਜਾਂ ਇੱਕ ਰੈਲੀ ਕਰਕੇ ਉਹ ਪਰੇ ਹੋ ਜਾਣਗੀਆਂ।
ਹੂੰ ਹੂੰ ਪਰ ਸਰ ਇਸ ਸਭ ਦੇ ਵਿਚਾਲੇ ਚਲੋ ਜਿੱਥੇ ਤੁਸੀਂ ਕਿਹਾ ਕਿ SKM ਨੇ ਜਿਹੜੀਆਂ ਵਿੱਚੋਂ ਗੱਲਾਂ ਨੇ ਉਹ ਸਾਰੀਆਂ ਉਜਾਗਰ ਕਰਕੇ ਲਿਆਂਦੀਆਂ ਕਿ ਅਸਲ ਦੇ ਵਿੱਚ ਕਿਸਾਨਾਂ ਨਾਲ ਧੋਖਾ ਕੀ ਹੋ ਰਿਹਾ, ਪਰ ਇਸ ਦੇ ਵਿੱਚ ਜਿੱਥੇ ਕਿਸਾਨ ਇਸ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦੇ ਨੇ, ਪਰ ਕੁਝ ਕੁ ਸਮੇਂ ਬਾਅਦ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਵੀ ਪ੍ਰੈਸ ਕਾਨਫਰੰਸ ਉਹ ਕਰਦੇ ਨੇ। ਉਹ ਕਹਿੰਦੇ ਕਿ ਪਹਿਲਾਂ ਵੀ ਜ਼ਮੀਨਾਂ ਐਕਵਾਇਰ ਆਉਂਦੀ ਕਰਦੀਆਂ ਸੀ, ਕੋਈ ਪ੍ਰਾਈਵੇਟ ਬਿਲਡਰ ਆਉਂਦਾ ਸੀ ਕਿ ਕਿਸੇ ਤੋਂ 2 ਕਿੱਲੇ ਲੈ ਲਏ, ਕਿਸੇ ਤੋਂ 3 ਕਿੱਲੇ ਲੈ ਗਏ, ਇਸ ਤਰੀਕੇ ਨਾਲ ਕਲੋਨੀ ਕੱਟ ਜਾਂਦਾ ਸੀ। ਕਿਸੇ ਤੋਂ ਕਹਿੰਦੇ ਕਿ ਬਾਅਦ ਚ ਉਹ ਇਲੀਗਲ ਕਲੋਨੀ ਹੋ ਜਾਂਦੀ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਇਹ ਕਲੋਨੀ ਕਿੱਥੋਂ ਆਈ ਹੈ, ਨਾ ਕੋਈ ਸੀਵਰੇਜ ਦਾ ਪ੍ਰਬੰਧ ਹੁੰਦਾ ਸੀ। ਕਹਿੰਦੇ ਕਿ ਅਸੀਂ ਉਹ ਸਾਰੇ ਦਾ ਜਿਹੜਾ ਕਿ ਨਿਪਟਾਰਾ ਕਰਨ ਦੇ ਲਈ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਹੈ ਤੇ ਕਹਿੰਦੇ ਕਿ ਕਿਸਾਨ ਸਾਨੂੰ ਖੁਸ਼ ਹੋ ਕੇ ਇਸ ਦੇ ਵਿੱਚ ਜ਼ਮੀਨਾਂ ਦੇ ਰਹੇ ਨੇ।
ਪਹਿਲੀ ਗੱਲ ਤਾਂ ਇਹ ਲੈਂਡ ਪੂਲਿੰਗ ਪਾਲਿਸੀ ਨਵੀਂ ਹੈ, ਸੁਖਬੀਰ ਬਾਦਲ ਵਾਲੀ ਤੇ ਅੱਧੇ ਤੋਂ ਵੱਧ ਫੋਟੋਸਟੇਟ ਕਾਪੀ ਹੈ ਉਹਦੀ।
ਇਹੀ ਕੈਪਟਨ ਉਹਨਾਂ ਦੇ ਰਾਜ 'ਚ ਵੀ ਆਈ ਹੈ, ਤੇ ਤੁਸੀਂ ਨਵਾਂ ਕੀ ਲਿਆਏ? ਤੇ ਜੇ ਉਹਨਾਂ ਦੀ ਲੈਂਡ ਪੂਲਿੰਗ ਪਾਲਿਸੀ ਤੋਂ ਬਾਅਦ ਵੀ ਗੈਰ ਕਾਨੂੰਨੀ ਕਲੋਨੀਆਂ ਕੱਟੀਆਂ ਜਾਂਦੀਆਂ ਰਹੀਆਂ, ਫਿਰ ਕਿੰਨੀ ਕੁ ਸਹੀ ਹੈ, ਕਿੰਨੀ ਕੁ ਦਰੁਸਤ ਹੈ? ਤੇ ਦੂਸਰੀ ਗੱਲ, ਫਿਰ ਜੇ ਤੁਹਾਡੀ 3.5 ਸਾਲ ਦੀ ਸਰਕਾਰ 'ਚ ਗੈਰ ਕਾਨੂੰਨੀ ਕਲੋਨੀਆਂ ਨੂੰ ਰੈਗੂਲਰ ਕਲੋਨੀਆਂ ਕਿਉਂ ਕੀਤਾ? ਤੁਸੀਂ ਉਹਨਾਂ ਨੂੰ ਨਾ ਕਰਦੇ ਨਾ ਕਿ ਨਾ ਵੀ ਅਸੀਂ ਤਾਂ ਆਪਣੀ ਲਿਆ ਰਹੇ ਹਾਂ, ਅਸੀਂ ਤਾਂ ਆਪਣੀਆਂ ਕੱਟਾਂਗੇ, ਤੁਹਾਡੀਆਂ ਖਤਮ ਨੇ, ਭੇਜ ਦਿੰਦੇ ਬੁਲਡੋਜ਼ਰ ਉਧਰ ਨੂੰ ਵੀ।
ਜੀ।
ਫਿਰ ਉੱਥੇ ਬਿਲਡਰਾਂ ਤੋਂ ਪੈਸੇ ਕਿਹਨੇ ਲਏ ਨੇ ਦੱਸ ਦੇਣ, ਉੱਥੇ ਸੌਦੇ ਕਿਹਨੇ ਕੀਤੇ ਨੇ ਦੱਸ ਦੇਣ। ਤੇ ਦੂਸਰੀ ਗੱਲ, ਜੇਕਰ ਹਰਪਾਲ ਚੀਮਾ ਜੀ ਨੂੰ ਇਹ ਲੱਗਦਾ ਕਿ ਮਤਲਬ ਕਿ ਇਹ ਜੀ ਅਸੀਂ ਸਹੀ ਲੈ ਕੇ ਆਏ ਹਾਂ, ਪੰਜਾਬ ਦੇ ਵਿੱਚ ਕੋਈ ਡਾਟਾ ਹੈ ਇਹਨਾਂ ਕੋਲ ਕਿ ਕਿੰਨੇ ਕੁ ਘਰਾਂ ਦੀ ਲੋੜ ਹੈ ਜੀ ਲੁਧਿਆਣਾ 'ਚ? ਤੇ ਜਿਹੜੇ ਘਰ ਬਣਨਗੇ ਉਹਨਾਂ ਘਰਾਂ 'ਚ ਪੰਜਾਬ ਦੇ ਲੋਕ ਰਹਿਣਗੇ ਜੀ, ਇਹਦੀ ਕੋਈ ਗਰੰਟੀ ਦੇਣਗੇ ਇਹ?
ਜੀ।
ਤੇ ਜਿੰਨੇ ਘਰ, ਖੇਤ, ਪਿੰਡ, ਕਾਰੋਬਾਰ, ਦੁਕਾਨ ਛੋਟੀ ਬੜੀ ਉੱਜੜੂਗੀ ਇਹਦੇ ਨਾਲ, ਉਹਨਾਂ ਦੇ ਮੁੜ ਵਸੇਬੇ ਦਾ ਕੋਈ ਇੱਕ ਵੀ ਲਾਈਨ ਪਾਈ ਹੈ ਜੀ ਇਹਦੇ ਵਿੱਚ, ਦੱਸ ਦੇਣ। ਤੇ ਹਰਪਾਲ ਚੀਮਾ ਜੀ, ਜੇ ਤੁਹਾਨੂੰ ਇਹ ਲੱਗਦਾ ਕਿ ਕਿਸਾਨ ਖੁਸ਼ ਹੋ ਕੇ ਦੱਸ ਰਹੇ ਨੇ, ਦੇ ਰਹੇ ਨੇ ਆਪਣੀਆਂ ਜ਼ਮੀਨਾਂ ਕਿ ਵਾਹ ਜੀ ਵਾਹ ਬਾਗੋ ਬਾਗ ਨੇ, ਫਿਰ ਤਾਂ ਤੁਸੀਂ ਉਹਨਾਂ ਸਾਰੇ ਕਿਸਾਨਾਂ ਨੂੰ ਜਿਨ੍ਹਾਂ ਦੀ ਜ਼ਮੀਨਾਂ ਲੈਣੀਆਂ ਅੱਜ ਕਿਸਾਨ ਭਵਨ ਨਾਲ ਲੈ ਕੇ ਆ ਜਾਂਦੇ।
ਹੂੰ ਹੂੰ
ਫਿਰ ਐਸਕੇਐਮ ਆਪੇ ਕੁਰਸੀਆਂ ਛੱਡ ਕੇ ਪਰੇ ਹੋ ਜਾਂਦਾ ਕਿ ਲੈ ਵੀ ਸਾਡੇ ਤੇ ਜੇ ਕਿਸਾਨ ਨੇ ਦੇਣਾ ਚਾਹੁੰਦੇ ਫਿਰ ਅਸੀਂ ਕਾਹਨੂੰ ਲੜਨਾ, ਆ ਕੇ ਉੱਥੇ ਆ ਜਾਂਦੇ।
ਹੂੰ, ਬਿਲਕੁਲ ਜੀ। ਹੂੰ ਜੀ।
ਉੱਥੋਂ ਤਾਂ ਭਗੌੜੇ ਹੋ ਗਏ, ਉੱਥੇ ਕੁਰਸੀਆਂ ਖਾਲੀ ਰਹੀਆਂ ਤੁਹਾਡੀਆਂ। ਉੱਥੇ ਆ ਕੇ ਤੁਸੀਂ ਨਾ ਮੀਡੀਆ 'ਚ ਗੱਲ ਕਰ ਸਕਦੇ ਸੀ, ਨਾ ਐਸਕੇਐਮ 'ਚ ਗੱਲ ਕਰ ਸਕਦੇ, ਪਬਲਿਕ ਪਲੇਟਫਾਰਮ ਤੇ ਤੁਸੀਂ ਗੱਲ ਕਰਨ ਨੂੰ ਤਿਆਰ ਨਹੀਂ।
ਹੂੰ
ਤੇ ਪ੍ਰੈਸ ਕਾਨਫਰੰਸ ਕਰਨ ਵਾਲੀ ਪਾਰਟੀ ਐ ਸੋਚਦੀ ਹੈ ਕਿ ਪ੍ਰੈਸ ਕਾਨਫਰੰਸ ਕਰਕੇ ਅਸੀਂ ਪੰਜਾਬ ਨੂੰ ਮੂਰਖ ਬਣਾ ਲਾਂਗੇ, ਬਣ ਲਿਆ ਜਿੰਨਾ ਬਣਨਾ ਸੀ।
ਹੂੰ ਹੂੰ
ਸੋ ਇਸ ਲਈ ਇਹ ਲੜਾਈ ਵੱਡੀ ਹੋਣੀ ਹੈ। ਹਰਪਾਲ ਚੀਮਾ ਹੋਰਾਂ ਦੀ ਪਾਰਟੀ, ਉਹਨਾਂ ਦੀ ਨੁਮਾਇੰਦਗੀ ਉੱਥੇ ਨਹੀਂ ਸੀ, ਤੇ ਹੁਣ ਬਾਅਦ ਚੋਂ ਕੱਚ ਸੱਚ ਬੋਲਣ ਲਈ ਤੁਸੀਂ ਮੀਡੀਆ ਚ ਆ ਰਹੇ ਹੋ।
ਹੂੰ ਹੂੰ
ਅੱਗੇ ਤੋਂ ਪਤਾ ਕਿ ਮੀਡੀਆ ਵੀ ਉਹੀ ਹੈ ਜਿਹਨੇ ਦਿਖਾਉਣਾ, ਸਵਾਲ ਥੋੜਾ ਕਰਨੇ।
ਹੂੰ। ਪਰ ਸਰ ਇਸ ਦੇ ਨਾਲ ਚਲੋ ਲੈਂਡ ਪੂਲਿੰਗ ਦਾ ਮਸਲਾ ਵੀ ਹੋ ਗਿਆ, ਤੇ ਫਿਰ 27 ਦਾ ਜਿਹੜਾ ਚੋਣਾਂ ਨੇ, ਹਾਲਾਂਕਿ ਜਿਸ ਤਰੀਕੇ ਲੈਂਡ ਪੂਲਿੰਗ ਦੇ ਵਿੱਚੋਂ ਵੀ ਬਹੁਤ ਸਾਰੇ ਰਾਜਨੀਤਿਕ ਧਿਰਾਂ ਸੋਚ ਰਹੀਆਂ ਨੇ ਕਿ ਜੇ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਆ ਜਾਵਾਂਗੇ, ਕੀ ਪਤਾ 27 ਦੀ ਸੱਤਾ ਹੀ ਸਾਡੇ ਹੱਥ ਲੱਗ ਜਾਵੇ, ਪਰ akali dal ਨੂੰ 27 ਤੋਂ ਪਹਿਲਾਂ ਝਟਕੇ ਦੇ ਉੱਪਰ ਝਟਕਾ ਲੱਗ ਰਿਹਾ। ਪਹਿਲਾਂ ਜਿਹੜਾ ਤਰਨਤਾਰਨ ਦੇ ਵਿੱਚ ਸਾਬਕਾ ਵਿਧਾਇਕ ਨੇ ਜਿਹੜੇ ਉਹ ਅਸਤੀਫਾ ਦੇ ਜਾਂਦੇ ਨੇ, ਅੱਜ ਰਣਜੀਤ ਸਿੰਘ ਗਿੱਲ ਖਰੜ ਤੋਂ ਹਲਕਾ ਇੰਚਾਰਜ ਨੇ, 22 ਚ ਵਿਧਾਨ ਸਭਾ ਚੋਣ ਲੜ ਚੁੱਕੇ ਨੇ, ਅੱਜ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਗਏ। ਉਹ ਕਹਿੰਦੇ ਕਿ ਜਿਹੜੀਆਂ ਖਰੜ ਹਲਕੇ ਦੇ ਲੋਕਾਂ ਦੀਆਂ ਮੁਸੀਬਤਾਂ ਨੇ, ਕੋਈ ਪ੍ਰੋਬਲਮਸ ਨੇ, ਜੇ ਉੱਪਰ ਲੈ ਕੇ ਜਾਂਦੇ ਹਾਂ ਉਸ ਤਰੀਕੇ ਸੁਣੀਆਂ ਨਹੀਂ ਜਾਂਦੀਆਂ।
ਪਹਿਲੀ ਗੱਲ ਤਾਂ ਇਹ ਹੈ ਕਿ ਜੇ ਲੈਂਡ ਪੂਲਿੰਗ ਚੋਂ ਕੱਢਣਾ ਚਾਹੁੰਦੇ ਰਾਜਨੀਤਿਕ, ਅੱਜ ਕਿੰਨੀਆਂ ਕੁ ਸੁਹਿਰਦ ਸੀ ਧਿਰਾਂ? akali dal ਨੇ ਆਪਣੇ ਉਵੇਂ ਸੁਹਿਰਦ ਲੀਡਰ ਕਿਉਂ ਨਹੀਂ ਭੇਜੇ ਉੱਥੇ?
ਹੂੰ ਜੀ।
ਅੱਜ ਬੈਠਕ ਦੇ ਜੇ ਲੜਾਈ ਲੜ ਰਹੇ ਸੀ, ਕਿਉਂ ਨਹੀਂ ਆਏ ਤੁਹਾਡੇ? ਤੇ ਬੀਜੇਪੀ ਤਾਂ ਇੰਜ ਚਾਹ ਰਹੀ ਸੀ ਕਿ ਸਾਨੂੰ ਇਹ ਹੇਜ ਹੈ ਸਾਰੇ ਮਸਲਿਆਂ ਤੇ, ਹਾਂ ਜੀ ਅਸੀਂ ਨਾਲ ਹਾਂ ਜੀ, ਅਸੀਂ ਐਂ ਕਰ ਦਾਂਗੇ ਜੀ, ਅਸੀਂ ਮੋਦੀ ਨੂੰ ਮਿਲਾ ਦਾਂਗੇ ਜੀ, ਅਸੀਂ ਦਿੱਲੀ ਚੱਲਾਂਗੇ ਜੀ, ਵਫਦ ਲੈ ਜਾਂਗੇ ਜੀ, ਪਾਣੀਆਂ ਤੇ ਵੀ ਮਤਾ ਪਵਾ ਲਓ ਜੀ, ਅਸੀਂ ਨਾਲ ਹਾਂ ਜੀ, ਚੱਲਾਂਗੇ ਜੀ, ਰੱਦ ਕਰਾ ਦਾਂਗੇ।
ਹੂੰ ਹੂੰ
ਮਤਲਬ ਉਹ ਤਾਂ ਐਂ ਸੀ ਵੀ ਇਹੀ ਉਹੀ ਬੀਜੇਪੀ ਹੈ ਜਿਹੜੀ ਦਿੱਲੀ ਤਿੰਨ ਖੇਤੀ ਕਾਨੂੰਨ ਲਿਆਈ ਸੀ,
ਹੂੰ ਹੂੰ
ਤੇ ਉਹੀ ਕਿਸਾਨ ਨੇ ਜਿਹੜੇ ਉਸ ਸਮੇਂ ਤੁਹਾਡੀ ਘੇਰਾਬੰਦੀ ਕਰਦੇ ਸੀ, ਹੁਣ ਤੁਹਾਨੂੰ ਪਸੰਦ ਆ ਗਏ।
ਇਹਦਾ ਮਤਲਬ ਇਹ 2027 ਲਈ ਉਹ ਤਿਆਰੀ ਹੈ ਨਾ ਫਿਰ ਕਿ ਕਿਸੇ ਤਰ੍ਹਾਂ ਵੋਟਾਂ ਹਾਸਲ ਕਰ ਲਈਏ, ਕਿ ਸ਼ਹਿਰੀ ਵੋਟਾਂ ਸਾਨੂੰ ਮਿਲ ਜਾਣਗੀਆਂ, ਜੇ ਪੇਂਡੂ ਕਿਸਾਨ ਹੈ ਖੁਸ਼ ਹੋ ਕੇ ਪਾ ਕੇ ਲੈ ਵੀ ਆਪਣੀ ਤਾਂ ਗੱਲ ਬਣ ਗਈ।
ਜੀ।
ਪਰ ਜਿਹੜੇ akali dal ਦੀ ਤੁਸੀਂ ਗੱਲ ਕਰਦੇ ਹੋ, ਬਿਲਕੁਲ ਰਣਜੀਤ ਸਿੰਘ ਗਿੱਲ ਹੋਰੀ ਸੁਹਿਰਦ ਵਿਅਕਤੀ ਮੰਨੇ ਜਾਂਦੇ ਨੇ।
ਜੀ।
ਬੇਸ਼ੱਕ ਉਹ ਵੱਡੇ ਬਿਲਡਰ ਨੇ, ਵੱਡੇ ਕਲੋਨੀਲਾਈਜ਼ਰ ਨੇ, ਪਲਾਟ ਕੱਟਦੇ ਨੇ, ਹੈ ਨਾ, ਇੱਥੇ ਚੰਗੀਆਂ ਉਹਨਾਂ ਦੀਆਂ ਕਲੋਨੀਆਂ ਚੰਗੀਆਂ ਨੇ, ਪੈਸੇ ਵਾਲੇ ਪਾਸਿਓਂ ਤਕੜੀ ਧਿਰ ਹੈ ਹੁਣ, ਹੈ, ਤੇ ਇਹੋ ਜਿਹੀਆਂ ਧਿਰਾਂ ਦੀਆਂ ਬਾਕੀ ਪਾਰਟੀਆਂ ਦੀ ਲੋੜ ਹੁੰਦੀ ਆ।
ਜੀ ਜੀ।
ਵੈਸੇ akali dal ਨੇ ਜਦੋਂ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣੇ ਨੇ, ਉਹ ਤੋਂ ਬਾਅਦ ਜਿਹੜਾ ਢਾਂਚਾ ਬਣਾਇਆ, ਖਾਸ ਕਰਕੇ ਖਰੜ ਖੇਤਰ ਦੇ ਵਿੱਚ ਜਿਨ੍ਹਾਂ ਨੂੰ ਮੂਹਰੇ ਲਿਆਂਦਾ ਹੈ, ਉਸ ਗੱਲ ਤੋਂ ਕਹਿੰਦੇ ਕਿ ਰਣਜੀਤ ਗਿੱਲ ਹੋਰਾਂ ਧਿਰ ਨਾਰਾਜ਼ ਤੇ ਨਿਰਾਸ਼ ਹੈ ਤੇ ਉਹਨਾਂ ਦੇ ਸਾਰੇ ਸਮਰਥਕਾਂ ਨੇ ਸਲਾਹ ਕੀਤੀ ਕਿ ਆਪਾਂ ਦੂਰ ਹੋ ਜਾਈਏ।
ਜੀ।
ਸੋ ਇੱਧਰੋਂ ਦੂਰ ਹੋ ਗਏ, ਹੁਣ ਫੈਸਲਾ ਉਹਨਾਂ ਦੇ ਹੱਥ ਹੈ। ਹੋ ਸਕਦਾ ਇੱਕ ਦੋ ਦਿਨਾਂ 'ਚ ਕੋਈ ਫੈਸਲਾ ਲੈਣ, ਇਹ ਉਹਨਾਂ ਦੀ ਮਰਜ਼ੀ ਹੈ ਕਿ ਉਹਨਾਂ ਨੇ ਮੋੜਾ ਬੀਜੇਪੀ ਕੰਨੀ ਜਾਣਾ ਕਿ ਕਾਂਗਰਸ ਜਾਣਾ ਹੈ, ਜਾਂ ਪੰਜ ਮੈਂਬਰੀ ਕਮੇਟੀ ਦੀ ਮੈਂਬਰਸ਼ਿਪ ਲੈਣੀ ਹੈ, ਜਾਂ ਸੱਤਾਧਾਰੀ ਧਿਰ ਦੀ ਰਾਜ ਸਭਾ ਸੀਟ ਵੀ ਖਾਲੀ ਹੈ ਜੇ।
ਜੀ।
ਸੋ ਇਸ ਲਈ ਉਹ ਵੀ ਇਹੋ ਜਿਹੇ ਵਪਾਰੀ ਬੰਦੇ, ਕਾਰੋਬਾਰੀ ਬੰਦੇ ਲੱਭਦੇ ਰਹਿੰਦੇ ਨੇ।
ਜੀ।
ਕੋਈ ਪਤਾ ਨਹੀਂ ਕੀ ਹੋਣਾ ਰਾਜਨੀਤੀ 'ਚ, ਕਦੋਂ ਕੀ ਤਿਲਕਣ ਹੋ ਜਾਵੇ, ਕੁਝ ਨਹੀਂ ਪਤਾ। ਸੋ ਇੰਨੀ ਗੱਲ ਜ਼ਰੂਰ ਹੈ ਜੀ ਕਿ akali dal ਲਈ ਇਹ ਵੱਡਾ ਝਟਕਾ, ਉਹਨਾਂ ਨੇ akali dal ਦਾ ਸਾਥ ਛੱਡਿਆ।
ਜੀ। ਜੀ, ਤਾਂ ਸਰ ਇਹਨਾਂ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ, ਧੰਨਵਾਦ।